ਲੈ ਪਾਇਆ ਮੈਂ ਸੁੱਕਣੇ ਆ ਲੀੜੇ ਜੇ ਪਾਏ ਸੀ ਭੈਣੇ ਸਲਾਬੇ ਜੇ, ਮੈਂ ਮੈਂ ਇਹਨਾਂ ਨੂੰ ਖਿਲਾਰਿਆ ਮੈਂ ਧੁੱਪ ਜੀ।
ਕੀ ਕਰਦੇ ਆ ਵੀਰਪਾਲ? ਇਹਨਾਂ ਨੂੰ ਤਾਂ ਹਾਂ ਪਾਇਆ, ਮੈਂ ਤਾਂ ਕਹਿੰਦੀ ਹਾਂ ਛੱਤ ਤੇ।
ਹਾਂ ਆ ਦੋ ਦੀ ਤੈ ਲਾ ਲਾ ਦੇ।
ਚੱਲ ਆ ਤਾਂ ਮੈਂ ਕਰ ਦਿੰਨੀ ਆ ਲੋਟ ਜੀ। ਉਹ ਤਾਂ ਚਾਦਰਾਂ ਹੀ ਨੇਗੀਆਂ, ਅੰਦਰ ਹੀ ਬਹਿ ਕੇ ਕਰ ਲੈਂਦੀ ਆ।
ਲੈ ਮੰਮੀ, ਮੈਂ ਜਾਨੀ ਆ ਤਲਵੰਡੀ।
ਜਾ ਕੇ ਆਉਂਦੇ ਆ ਕਾ- ਕਾਕਾ?
ਹਾਂ, ਉਹ ਬਾਹਰ ਚ ਖੜਾ, ਉਹਨੂੰ ਕਾਹਲੀ ਹੈਗੀ ਫਿਰ ਛੇਤੀ।
ਅੱਛਾ, ਚੱਲ ਬਾਹਲਾ ਕਵੇਲਾ ਨਾ ਕਰਿਓ ਚੰਗਾ, ਠੰਡ ਦਾ ਟਾਈਮ ਆ ਉੱਤੋਂ।
ਹਾਂ ਹਾਂ, ਕੋਈ ਨਾ।
ਠੀਕ ਆ।
ਠੀਕ।
ਤੁਸੀਂ ਨਾ ਇਹ ਬਹੂ ਨੂੰ ਥੋੜਾ ਜਿਹਾ ਖੁੱਲੀ ਕਰਕੇ
ਖੁੱਲੀ ਤਾਂ ਕਾਹਦੀ ਆ ਫਿਰ ਬੇਬੇ, ਹੁਣ ਕੀ ਕਰੀਏ, ਹੁਣ ਪੜ੍ਹੀਆਂ ਲਿਖੀਆਂ ਦਾ ਜ਼ਮਾਨਾ ਆ ਗਿਆ, ਜ਼ਮਾਨੇ ਦਾ ਫਰਕ ਪੈ ਗਿਆ।
ਪੜ੍ਹੀਆਂ ਲਿਖੀਆਂ ਤਾਂ ਹੈਗਾ, ਅੱਜ ਤਾਂ ਇਹ ਕਾਕੇ ਨਾਲ ਜਾਂਦੇ, ਸਵੇਰੇ ਇਹ ਇਕੱਲੀ ਜਾਊਗੀ।
ਐਂ ਤਾਂ ਕਿਵੇਂ ਜਾਊ ਕੱਲੀ, ਫਿਰ ਕਹਾਂਗੇ ਮਾੜਾ ਮੋਟਾ ਕਾਕੇ ਨੂੰ, ਫਿਰ ਹੋਰ ਕੀ ਵਾਹ ਹੁਣ।
ਇਹਨੂੰ ਫਿਰ ਆਇਆ ਡਰ ਚੱਕਿਆ ਜਾਊਗਾ।
ਹੁਣ ਅਸੀਂ ਤਾਂ ਅੱਗੇ ਜਿਹਾ ਤੂੰ ਲਿਆ ਦਿੰਦੀ ਸੀ ਪਾ ਲੈਂਦੇ ਸੀ,
ਤੇ ਤੁਸੀਂ ਤਾਂ ਬਾਹਰ ਨਹੀਂ ਟੱਪੀਆਂ।
ਫਿਰ ਅਸੀਂ ਤਾਂ ਟੱਪੀਆਂ ਨਹੀਂ ਸੀ, ਫਿਰ ਹੁਣ ਕੀ ਕਰੀਏ, ਟਾਈਮ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ। ਹੁਣ ਇਹ ਤਾਂ ਪਸੰਦ ਨਹੀਂ ਆਇਆ ਜਿਹੜਾ ਤੂੰ ਸੂਟ ਲਿਆਈ ਸੀ ਤਾਂ ਗਈ ਹੈ।
ਭਾਈ ਹੁਣ ਹੁਣ ਪਸੰਦ ਆਉਣਾ, ਐਡਾ ਸੋਹਣਾ ਸੂਟ ਵਧੀਆ ਬਿੰਦਰ ਨੇ ਇਹ ਖਰੀਦਿਆ ਸੀ ਆਪ ਨੇ।
ਤੇ ਹੋਰ ਖੁਸਾ ਕੇ ਮੈਂ ਆ ਲਿਆਉਣਾ ਗਾ, ਕੋਈ ਲਾਟਰਾ ਪਾਟਰਾ ਪਤਾ ਜਾਣਦੀਆਂ ਨੀ। ਅੱਗੇ ਅਸੀਂ ਤਾਂ ਕਹੇ ਜਿਹੇ ਜਿਹਾ ਲਿਆ ਦਿੰਦੇ ਸੀ ਪਾ ਲੈਂਦੀਆਂ ਸੀ, ਲਾ ਲੈਂਦੀਆਂ ਸੀ। ਚੱਲ ਫਿਰ ਹੁਣ ਭਾਈ ਆਪਦੇ ਬੰਦੇ ਨਾਲ ਗਈ ਹੈ ਬੇਬੇ, ਹੁਣ ਆਪਣੇ ਕੀ ਸਾਰੇ ਆ।
ਚਲੋ ਮਰਜ਼ੀ ਹੈ ਭਾਈ ਤੁਹਾਡੀ।
ਹਾਂ, ਫਿਰ ਕਾਕਾ ਵੀ ਆਖੇ ਉਹਨੂੰ ਵੀ ਕਦੇ ਉਹ ਤਾਂ ਗਈਆਂ ਨੀ ਹੈਗੀਆਂ, ਨਾ ਮੇਰੀ ਮੰਮੀ ਗਈ ਆ ਨਾ ਕਦੇ ਚਾਚੀ ਗਈ ਆ।
ਆਇਆ ਰੋਕਣਾ ਟੋਕਣਾ ਚਾਹੀਦਾ ਕੀ ਪੁੱਤ ਨੂੰ,
ਹਾਂ, ਫਿਰ ਹੁਣ ਉਹੀ ਆਖੇ, ਹੁਣ ਆਪਦਾ ਜਦੋਂ ਮੁੰਡਾ ਹੀ ਲੈ ਗਿਆ ਆਪਣਾ, ਫਿਰ ਹੁਣ ਆਪਾਂ ਕੀ ਕਹੀਏ।
ਨਹੀਂ ਇੰਨਾ ਕੰਮ ਲੋਟ ਨਹੀਂ ਆਉਂਦਾ ਗਾ ਆਪਣਾ ਆਪਾਂ।
ਜੇ ਹੁਣ ਆਹ ਮੁੰਡਾ ਵਰਜੇ ਮਾਂ ਆਪਦੇ ਟੱਬਰ ਨੂੰ ਫੇਰ ਹੀ ਉਹ ਹੁੰਦਾ ਨਾ।
ਹੁਣ ਇੰਨਾ ਖਰਚ ਵੀ ਫਿਰ ਕਰੇ ਤਾਂ ਕੋਈ ਹਿਸਾਬ ਚ ਹੋਈ ਨਾ, ਇੰਨਾ ਖਰਚ ਕਰਨ ਦਾ ਕੀ ਹੱਕ ਹੈਗਾ ਉਹਦਾ ਹੈਂ?
ਚਲੋ ਫਿਰ ਜਿਵੇਂ ਚੱਲਦਾ ਚਲਾਉਣ ਦੇ, ਫਿਰ ਹੋਰ ਕੀ ਹੱਲ ਹੈ।
ਵੀ ਹੱਥ ਘੁੱਟ ਕੇ ਭਾਈ ਆਪਦਾ ਕਬੀਲਦਾਰੀ ਤੋਰੋ।
ਚੱਲ ਹੁਣ ਐਤਕੀ ਤਾਂ ਬਾਗੀ, ਐਤਕੀ ਤਾਂ ਆਪਾਂ ਬੋਲਦੇ ਨੀ, ਗਾਹਾਂ ਨੂੰ ਕਾਕੇ ਨੂੰ ਮੈਂ ਕਹੂੰਗੀ ਵੀ ਭਾਈ ਇਹਨੂੰ ਤੂੰ ਸਮਝਾ, ਤੇ ਵੀ ਬੇਬੇ ਮੈਨੂੰ ਕਹਿੰਦੀ ਐ ਵੀ ਆਪਾਂ ਤਾਂ ਕਦੇ ਗਏ ਨੀ ਸੀ ਮੰਡੀ ਵੀ, ਤੂੰ ਇਹਨੂੰ ਮੰਡੀ ਵੀ ਲਿਜਾਣ ਲੱਗ ਗਿਆ।
ਹਾਂ ਵੀ ਆਪਣੇ ਦਾ ਕੰਮ ਪਸੰਦ ਨਹੀਂ ਹੈਗਾ, ਹੁਣ ਕਹਿ ਦਈਏ ਹੁਣ ਤਾਂ ਵੀ ਇਹੋ ਜਿਹਾ ਚੰਗਾ ਲੱਗਦਾ ਹੈਗਾ, ਅੱਗੋਂ ਅਗਾਂਹ ਤੇਰੀ ਮਰਜ਼ੀ ਹੈ ਭਾਈ।
ਚੱਲ ਮੈਂ ਆਖੂੰਗੀ ਉਹਨੂੰ ਅੱਜ ਕਾਕੇ ਨੂੰ ਆ ਜਾਣ ਦੇ, ਕਹਾਂਗੇ ਕੋਈ ਨੀ।
ਕਿਵੇਂ ਭੈਣੇ ਨਿਬੇੜ ਲਿਆ ਕੰਮ, ਬਹਿ ਗਈ ਇਧਰੋਂ?
ਕੰਮ ਤਾਂ ਨਿਬੇੜ ਲਿਆ। ਹਾਂ ਵੀਰਪਾਲ।
ਮੈਂ ਵੀ ਪਾਇਆ ਹੀ ਲੀੜੇ ਸੁੱਕਣੇ।
ਭਾਈ ਚੱਲ ਚੰਗਾ ਹੋ ਗਿਆ।
ਹਾਂ ਤੇ ਵੀਰਾ
ਹਾਲੇ ਮੈਨੂੰ ਤਾਂ ਦੀਂਦਾ ਹੀ ਨਹੀਂ ਹੈਗਾ, ਨਹੀਂ ਤਾਂ ਉਵੇਂ ਜੇ ਵਰਦੀ ਆ।
ਮੇਰੇ ਗਾਲੀ ਪਾਏਂਗੀ ਤੂੰ ਤਾਂ ਬੇਬੇ ਦੀ ਕੋਟੀ ਸਾਰੀ, ਮੈਨੂੰ ਐ ਸੀ ਦੀਂਦਾ ਨੀ ਕਾਲੇ ਤਾਂ ਤੇ ਚਿੱਟੇ ਤਾਂ ਮੈਨੂੰ ਵੀ ਨੀ ਦੀਂਦਾ।
ਇਹ ਚਿੱਟੀ ਮੈਨੂੰ ਦੀਂਦੀ ਨਹੀਂ ਹੈਗੀ। ਹੋਰ ਵੀ ਆ ਤਾਂ ਬਾਗੀ ਕਾਕੇ ਨਾਲ ਮੰਡੀ ਤੇ ਬੇਬੇ ਬਲਾਈ ਹਾਲ ਹਾਲ ਕਰਦੀ ਸੀ, ਹੁਣ ਮੈਂ ਕੀ ਕਰਾਂ
ਵੀਰਾ ਸਾਡੇ ਕੰਮ ਤਾਂ ਗਲਤੀ ਹੈ, ਗੁਰੀ ਦਾ ਭਾ- ਪਿਓ ਵੀ ਗਾਲਾਂ ਦਿੰਦਾ ਸੀ।
ਫਿਰ? ਹੁਣ ਕੀ ਕਰਗੇ, ਕਿਵੇਂ ਸਮਝਾਈਏ ਇਹਨੂੰ?
ਉਹ ਮੈਨੂੰ ਕਹਿੰਦਾ ਤੂੰ ਮੂਹਰੇ ਹੋ ਜਾਨੀ ਆ, ਭਾਬੀ ਨੀ ਉਹ ਕਰਦੀ। ਮੈਂ ਹੁਣ ਉਹ ਕੀ ਕਰੇ, ਉਹ ਜਿਹੀ ਉਹ ਮੈਨੂੰ ਕਹਿ ਦਿੰਦੀ ਆ, ਮੈਂ ਉਹਨੂੰ ਕਹਿ ਦਿੰਦੀ ਆ, ਆਹ ਕੁਛ ਚੱਲਦਾ ਸਾਡੇ 'ਚ ਤਾਂ।
ਮੈਂ ਤਾਂ ਹੁਣ ਅੱਗੇ ਬੇਬੇ ਦੀਆਂ ਸੁਣ ਕੇ ਆਈ ਆਂ, ਬੇਬੇ ਤਾਂ ਕਹਿੰਦੀ ਮੇਰੇ ਤਾਂ ਇਹ ਕੰਮ ਤੁਹਾਡਾ ਫਿੱਟ ਹੀ ਨਹੀਂ ਹੈਗਾ। ਹੁਣ ਮੈਂ ਕਿਹਾ ਫਿਰ ਹੁਣ ਮੈਂ ਕੀ ਕਰਾਂ,
ਭੈਣੇ ਆਪਾਂ ਤਾਂ ਕਰਦੇ ਸੀ, ਸੱਚੀ ਗੱਲ ਤੈਨੂੰ ਦੱਸਦਾ, ਥਾਪੜ ਥੇਗਾ ਥੋੜਾ ਜਿਹਾ ਤੂੰ ਘੂਰ,
ਹੁਣ ਮੈਂ ਕੀ ਘੂਰਾਂ?
ਤੇਰੀ ਘੂਰੀ ਲੋਟ ਆਊ। ਜੇ ਮੈਂ ਕਹਿਣੀ ਆ ਤਾਂ ਐ ਆਖੂਗੀ ਵੀ ਚਾਚੀ ਕਹਿੰਦੀ ਆ, ਫਿਰ ਤਾਂ ਲੜਾਈ ਵਧੂਗੀ। ਤੇ ਆਪਾਂ ਤਾਂ ਹੁਣ ਤੱਕ ਕਰਦੇ ਆ ਥਾਪੜ ਥਲੀ, ਆਪਣੇ ਬਣੀ ਜਾਂਦਾ ਸੀ ਸਮਾਨ, ਤੇ ਇਹ ਜੇ ਕੰਮ ਹੋ ਗਿਆ ਭੈਣੇ ਫਿਰ ਸਾਰੇ ਅੱਡੋ ਅੱਡ ਭਾਂਡੇ ਖਿੰਡੇ ਲੋਟ ਨਹੀਂ ਆਉਂਦੇ।
ਹੁਣ ਤਾਂ ਦੇਖ ਜਿੱਦਾਂ ਦੇ ਬੇਬੇ ਨੇ ਲੀੜੇ ਲਿਆਂਦੇ ਸਾਡਾ ਮੂੰਹ ਬਣਾਈ ਰੱਖਿਆ ਤੇ ਅੱਜ ਵਧੀਆ ਖੁਸ਼ ਹੋ ਕੇ ਤੇ ਟੱਪ ਗਈ ਤਲਵੰਡੀ ਨੂੰ।
ਫਿਰ ਉਹ ਤਾਂ ਚੱਲ ਆਪਾਂ ਐ ਨਹੀਂ ਕਹਿੰਦੇ ਖਾਵੇ ਪੀਵੇ, ਆਪਾਂ ਮਾੜਾ ਪਾਉਣਾ।
ਹਾਂ ਹਾਂ,
ਆਪਾਂ ਕਦੇ ਲੋਕਾਂ ਦੀਆਂ ਬਹੂਆਂ ਨੇ ਨਹੀਂ ਪਾਏ ਹੋਣੇ ਜਿਹੇ ਜਿਹੇ ਆਪਣੇ ਪਾਏ ਹੁੰਦੇ ਆ, ਐਡੇ ਐਡੇ ਜਵਾਕ ਹੋ ਗਏ ਨਾਲੇ।
ਹੁਣ ਜਾਂ ਤਾਂ ਮਾੜਾ ਮੋਟਾ ਉਹਨੂੰ ਕਾਕਾ ਕਹੇ ਵੀ ਨਾ ਤਾਂ ਕਦੇ ਮੇਰੀ ਮੰਮੀ ਗਈ ਹੈ, ਨਾ ਕਦੇ ਚਾਚੀ ਗਈ ਹੈ, ਵੀ ਤੂੰ ਮੈਨੂੰ ਤੈਨੂੰ ਮੈਂ ਮੰਡੀ ਕਿਵੇਂ ਲੈ ਕੇ ਜਾਵਾਂ?
ਨਹੀਂ ਤੂੰ ਵੀਰਾਂ ਨੂੰ ਇੱਕ ਵਾਰੀ ਤੂੰ ਘੂਰ।
ਫਿਰ ਮੈਂ ਆਖੂੰਗੀ ਉਹਨੂੰ ਵੀ ਭਾਈ ਬੇਬੇ ਲੜਦੀ ਹੈ, ਮੈਂ ਤਾਂ ਨੀ ਮੰਡੀ ਜਾਣ ਦਿੰਦੀ ਇਹ ਤੋਂ ਬਾਅਦ।
ਹਾਂ ਤੂੰ ਵੀਰਾਂ ਨੂੰ ਇੱਕ ਵਾਰੀ ਘੂਰ ਕੇ ਦੇਖ, ਜੇ ਭਾਈ ਨਾ ਕੜਾ ਲੋਟ ਆਇਆ ਫਿਰ ਦੇਖੀ ਜਾਊਗੀ ਭੈਣੇ, ਅਸੀਂ ਤਾਂ ਚੁੱਪ ਕਰ ਜਾਂਗੇ, ਸਾਡਾ ਤਾਂ ਕੁਛ ਨਹੀਂ, ਔਖੀ ਤੂੰ ਹੋਏਂਗੀ।
ਤੇ ਮੈਂ ਹੀ ਹੋਊਂਗੀ ਔਖੀ ਜਦੋਂ ਹੁਣ ਹੱਥਾਂ ਚੋਂ ਨਿਕਲਦੀ ਜਾਂਦੀ ਹੈ।
ਦੇਖ ਲੈ ਫਿਰ ਹੁਣ ਇਹ ਵੀ ਗਾਲਾਂ ਦਿੰਦਾ ਸੀ ਮੈਨੂੰ ਤਾਂ, ਕਹਿੰਦਾ ਸੀ ਕਿ ਤੁਸੀਂ ਸਿਰ ਚੜਾ ਲਈ। ਮੈਂ ਕਿਹਾ ਹੁਣ ਮੈਂ ਵੀ ਕੀ ਕਰਾਂ, ਮੈਂ ਤਾਂ ਥਾਪੜ ਥਈਆ ਕਰਦੀ ਸੀ।
ਆਹੀ ਨੀ ਲੋਟ ਆਉਂਦਾ, ਰੋਜ਼ ਆਖੂ ਮੈਂ ਸੁਰਖੀ ਲਿਆਉਣੀ ਆ, ਮੈਂ ਪਾਊਡਰ ਲਿਆਉਣਾ, ਮੈਂ ਆਹ ਲਿਆਉਣਾ, ਮੈਂ ਆਹ ਲਿਆਉਣਾ, ਪਤਾ ਨੀ ਇੰਨਾ ਕੀ ਲਾਉਂਦੀ ਐ।
ਇੱਕ ਸੁਰਖੀ ਲੈਣ ਪੁੱਤ ਤੇਰੀ ਦੋ ਸਾਲ ਨਹੀਂ ਮੁੱਕਦੀ।
ਵੀ ਲਾਲ ਤਾਂ ਵੀ ਨਾਲੇ ਮੈਂ ਆਖਿਆ ਵੀ ਸ਼ਕਲ ਨੀ ਬੰਦੇ ਦੀ ਬਦਲਦੀ ਹੁੰਦੀ, ਵੀ ਉਸੀ ਲਾਈ ਜਾ ਭਾਵੇਂ ਕੱਪੜਾ ਲੀੜਾ ਪਤਾ ਕਿੰਨੀ ਭਾਵੇਂ ਬਦਲ ਬਦਲ ਪਾ ਲਾ, ਜਿਹੀ ਜਿਹੀ ਸ਼ਕਲ ਤਾਂ ਉਹੀ ਰਹੂਗੀ ਆਪਣੀ।
ਉਹੀ ਤਾਂ ਗੱਲ ਹੈਗੀ,
ਹੈਂ, ਵੀ ਲਾਲ ਤਾਂ ਜੁੱਲੀਆਂ 'ਚ ਹੀ ਦਗਦੇ ਹੁੰਦੇ ਨੇ, ਐਂ ਥੋੜੀ ਹੁੰਦਾ ਵੀ ਤੀਜੇ ਦਿਨ ਉਹ ਲਾ ਲਿਆ ਉਹ ਲਾ ਲਿਆ ਵੀ ਮੇਰਾ ਮੂੰਹ ਬਦਲ ਜੂਗਾ।
ਬਸ ਉਹੀ ਤਾਂ ਫਿਰ ਚੁੱਪ ਤਾਂ ਹਾਂ ਹੀ ਕਰੀ ਜਾਂਦੇ ਆ ਫਿਰ ਹੁਣ ਕਰਗੇ ਕੀ, ਨਾ ਤਾਂ ਆਪਾਂ ਕਿਸੇ ਨੂੰ ਕਹਿਣ ਜੋਗਰੇ ਆਂ, ਜੇ ਹੁਣ ਬਾਹਰ ਬਾਂ ਬਾਂ ਕਰਦੇ ਆ ਅਗਲਾ ਆਖੂ ਹੁਣ ਨੂੰ ਨਾਲ ਕੱਟ ਲਿਆ।
ਹੋਰ ਅਗਲਾ ਖੁਦਰਾਣੀ ਜਠਾਣੀ ਤਾਂ ਕਦੇ ਲੜੀਆਂ ਨੀ ਸੀਗੀਆਂ ਤੇ ਆਹ ਕੱਲ ਆਈ ਇਹਦੇ ਨਾਲ ਹੁਣ ਲੜਨ ਲੱਗ ਗਈ।
ਉਹੀ ਤਾਂ ਗੱਲ ਹੈਗੀ। ਚੱਲ ਦੇਖਦੇ ਆ, ਕਰਾਂ ਤੂੰ ਕਹਿ ਕੇ ਦੇਖੀ ਵੀਰਾਂ ਨੂੰ।
ਆਪਾਂ ਚੱਲ ਮੈਂ ਆਖੂੰਗੀ ਅੱਜ, ਹੋਰ ਮੈਂ ਤਾਂ ਬੇਬੇ ਬੁਲਾਈ ਅੱਜ ਔਖਾ ਸੌਖਾ ਜਿਹਾ ਬੋਲੀ।
ਹੋਰ ਇਹ ਕਹਿ ਕੂ ਤਾਂ ਮੈਂ ਵੀ ਦੇਵਾਂ ਗੱਲ ਕਰ, ਫਿਰ ਮੇਰਾ ਤਾਂ ਉਹ ਐਂ ਸੋਚੂਗੀ ਵੀ ਚਾਚੀ ਕਹਿੰਦੀ ਐ, ਮੈਨੂੰ ਤਾਂ ਚਾਚੀ ਸਮਝਦੀ ਐ।
ਹੂੰ
ਆਪਣੇ ਚ ਆਪਾਂ ਨੂੰ ਪਤਾ ਵੀ ਆਪਣੇ ਚ ਫਰਕ ਹੈ ਨਹੀਂ, ਉਹਨੂੰ ਕੀ ਪਤਾ।
ਚੱਲ ਫਿਰ ਦੇਖਾਂਗੇ। ਚੱਲ ਵੀਰਪਾਲ ਚਾਹ ਹੈਗੀ ਆ ਤੇ ਲਿਆ ਘੁੱਟ।
ਲਿਆਉਣੀ
ਹੋਰ ਉਹ ਤਾਂ ਹੋਰ ਹੀ ਟੈਨਸ਼ਨ ਖੜੀ ਕਰ ਗਈ ਅੱਜ।
ਨਾ ਮੈਂ ਕੜੀ ਧਰਦੀ ਆ ਉਹਨਾਂ ਦੀ ਜਵਾਕਾਂ ਦੀ।
ਤਕੜੀ ਆ ਬੇਬੇ?
ਹਾਂ ਤਕੜੀ ਆ ਭਾਈ, ਆ ਗਿਆ।
ਅੰਦਰ ਹੀ ਬੈਠੀ ਆਂ, ਹੋਰ ਮੈਂ ਤਾਂ ਖੇਤੋਂ ਆਇਆ।
ਠੰਡੀ ਵਾਲੀ ਹੈ।
ਬਾਹਲੀ ਠੰਡ ਐ, ਰੇਹ ਸਿੱਟਣੀ ਸੀ ਅੱਜ, ਸਿੱਟੀ ਨਹੀਂ ਰਾਤ ਠੰਡ ਤੋਂ ਡਰਦਿਆਂ ਨੇ।
ਹੋਰ ਇੰਨੀ ਠੰਡ ਹੈਗੀ।
ਤੇ ਉਹ ਕਾਕਾ ਕਿੱਧਰ ਲਈ ਜਾਂਦਾ ਬਹੂ ਨੂੰ?
ਪਤਾ ਨਹੀਂ ਭਾਈ ਆ ਕਿ ਮੰਡੀ ਗਏ ਆ ਕਿ।
ਅੱਛਾ, ਅੱਜ ਗਏ ਆ ਕਿ?
ਹਾਂ।
ਉਹ ਇਹ ਕਹਿੰਦੀ ਸੀ, ਕਹਿੰਦੀ ਮੈਨੂੰ ਕਹਿੰਦੀ ਆ ਉਹ, ਇਹ ਤਾਂ ਮੈਂ ਜਾਣ ਨਹੀਂ ਦਿੱਤੀ, ਮੈਂ ਕਿਹਾ ਨਾ ਰਹਿਣ ਦੇ ਫਿਰ।
ਉਹੀ ਭਾਈ ਬਸ ਬਹੂ ਨੂੰ ਤੋਰੀ ਰੱਖਦੇ ਵੀ ਇਹ ਤਾਂ ਵੱਡੀਆਂ ਤਾਂ ਗਈਆਂ ਨਹੀਂ ਆ।
ਉਹ ਇਹੀ ਮੈਂ ਆਖਿਆ ਸੀ, ਮੈਂ ਕਿਹਾ ਕਿਉਂ ਤੁਸੀਂ ਗਲਤ ਸੁਭਾਅ ਪਾਉਂਦੇ ਹੋ, ਚੱਲ ਵਿਆਹ ਸ਼ਾਦੀ ਹੁੰਦਾ ਕਿਤੇ ਬਾਗੀਆਂ ਬਾਜ਼ਾਰ 'ਚ, ਹੁਣ ਤੀਜੇ ਦਿਨ ਉਹ ਤਾਂ ਭੈੜਾ ਲੱਗਦਾ ਬਾਜ਼ਾਰ 'ਚ।
ਐਵੇਂ ਵਾਧੂ ਬਸ ਉਹੀ ਗੱਲ ਆ। ਮੈਂ ਇੰਨਾ ਖਰਚ ਕਰਿਆ ਤਾਂ ਭਾਈ ਲੋਟ ਨਹੀਂ ਆਉਂਦਾ ਗਾ ਕੰਮ।
ਤੇ ਹੋਰ ਬਾਕੀ ਸਿਰੇ ਠੰਡ 'ਚ ਤਾਂ ਲੋਕ ਤਾਂ ਰਜਾਈਆਂ ਚੋਂ ਨਹੀਂ ਨਿਕਲਦੇ, ਉਹ ਮੋਟਰਸਾਈਕਲ ਤੇ ਚੜੇ ਜਾਂਦੇ ਸੀ ਇੰਨੀ ਠੰਡ 'ਚ।
ਨਹੀਂ ਤਾਂ ਨਾ ਵੀ ਆਪਣੇ ਨੂੰ ਤਾਂ ਪਸੰਦ ਨਹੀਂ ਇਹੋ ਜਿਹਾ ਕੰਮ।
ਕਹਾਂਗੇ ਕਾਕੇ ਨੂੰ, ਮੈਂ ਕਹੂੰਗਾ
ਐਂ ਤਾਂ ਇਸ ਲੋਟ ਤਾਂ ਫਿਰ ਘਰ ਹੀ ਨਹੀਂ ਉਹ ਹੋਣਗੇ।
ਵੀ ਕਾਕਾ ਇਸ ਲੋਟ ਨਾ ਸੁਭਾਅ ਪਾ ਭਰਾਵਾ, ਐ ਤੀਜੇ ਦਿਨ ਹੁਣ ਬਾਜ਼ਾਰ ਜਾਣ ਵਾਲਾ ਥੋੜਾ ਹੀ ਲੋਟ ਆਉਂਦਾ ਹੁੰਦਾ।
ਬਾਕੀ ਐਂ ਤਾਂ ਕਿਤੇ ਬਾਹਰ ਨਹੀਂ ਟੱਪਾਂਗਾ ਤੇ ਮੈਥੋਂ ਪੁੱਛੇ ਬਣਾ।
ਹਾਂ, ਉਹੀ ਤਾਂ ਗੱਲ ਹੈ,
ਤੇ ਇਹ ਹੁਣ ਤੀਜੇ ਕੁ ਦਿਨ ਆਏ ਤਾਂ ਨੀ ਲੋਟ, ਮੈਨੂੰ ਤਾਂ ਆਪ ਹੀ ਹਿਸਾਬ ਚ ਹੈ ਨਹੀਂ ਗੱਲ ਇਹ।
ਉਹ ਚੰਗਾ ਹੀ ਨਹੀਂ ਲੱਗਦਾ। ਹੁਣ ਸੱਥ ਵੀ ਦੀ ਗਏ ਆ, ਹਰੇਕ ਦੇਖਦਾ ਉਹ ਵੀ ਕਿੱਧਰ ਜਾਂਦੀ ਹੈ ਜੋੜੀ।
ਤਾਂ ਹੀ ਤਾਂ ਕਹਿੰਦੇ ਆਂਗੇ ਫਿਰ ਹੁਣ
ਹੂੰ, ਭੈੜਾ ਲੱਗਦਾ।
ਥੋੜਾ ਜਿਹਾ ਰੋਕਣੀ ਚਾਹੀਦੀ ਹੈ ਬਹੂ ਇਹ।
ਕਹਾਂਗੇ ਕਾਕੇ ਨੂੰ ਵੀ ਕਾਕਿਆ ਕੰਟਰੋਲ ਕਰ ਭਾਈ, ਐ ਨਹੀਂ ਆਪਣੇ ਟੱਬਰ 'ਚ ਤਾਂ ਚੱਲਦਾ ਨਹੀਂ ਇਹ। ਹੂੰ,
ਐਂ ਤੁਸੀਂ ਤਾਂ ਹੁਣ ਪੁੱਛ ਕੇ ਗੱਲ ਕਰਦੇ ਹੋਗੇ।
ਉਹੀ ਤਾਂ ਗੱਲ ਹੈਗਾ ਵੀ ਹੋਰ ਸਿਆਣਾ ਬੰਦਾ ਘਰੇ ਕਾਹਦੇ ਵਾਸਤੇ ਹੁੰਦਾ ਜੇ ਰਹੀ ਨਾ ਲੈਤੀ ਉਹਦੀ।
ਐਂ ਤਾਂ ਕਹਿੰਦੇ ਫਿਰ ਵੀ ਐਂ ਤਾਂ ਫਿਰ ਵੀ ਆਪ ਮਹਾਰਾ ਬੰਦਾ ਤਾਂ ਲੋਟ ਨਹੀਂ ਆਉਂਦਾ।
ਹੂੰ, ਆਪ ਮਾਰਾ ਤਾਂ ਹਰੇਕ ਹੀ ਹੋ ਜਾਊਗਾ ਫਿਰ, ਫਿਰ ਸਿਆਣੇ ਬੰਦੇ ਦਾ ਸੁੱਖ ਹੀ ਹੈ।
ਮੈਂ ਤਾਂ ਹੁਣ ਐਂ ਉਹ ਕਰੀ ਜਾਂਦੀ ਆ ਵੀ ਚੱਲ ਵਧੀਆ ਇਹਨਾਂ ਦਾ ਇਕੱਠ ਨਹੀਂ ਵੀ ਜਾਂਦਾ।
ਬੇਬੇ ਇਹੀ ਸੋਚਦੇ ਆ ਇਕੱਠ 'ਚ ਕੁਛ ਨਾ ਕੁਛ ਬਣੀ ਜਾਂਦਾ, ਕੱਲਿਆਂ ਤੋਂ ਤਾਂ
ਹੈਂ ਇਕੱਠ 'ਚ ਤਾਂ ਬਾਹਲਾ ਬਣਦਾ, ਹੁਣ ਆਏ ਵਾਰ ਤਾਂ ਤੁਸੀਂ ਉਹੀ ਗੱਲ ਕਿੱਲਾ ਲੈਂਦੇ ਹੀ ਹੋਗੇ।
ਉਹੀ ਤਾਂ ਗੱਲ ਹੈ, ਕੱਲਿਆਂ ਤੋਂ ਤਾਂ ਸਕੀਰੀਆਂ ਲੋਟ ਹੀ ਨਹੀਂ ਆਉਂਦੀਆਂ ਹੁੰਦੀਆਂ।
ਤੇ ਹੋਰ
ਕੱਲਾ ਬੰਦਾ ਹੁਣ ਆਪਦੀ ਖੇਤੀਬਾੜੀ ਦੇਖੂਗੇ, ਸਕੀਰੀ ਸੱਪੇ 'ਚ ਜਾਊਗਾ।
ਹੁਣ ਇਹ ਭਾਈ ਬਹੂ ਨੂੰ ਸਮਝਾ ਕੇ ਰੱਖੋ ਤੁਸੀਂ,
ਕਹਾਂਗੇ ਕਾਕੇ ਨੂੰ
ਐਂ ਨੀ ਲੋਟ ਆਉਂਦਾ।
ਵੀ ਐਂ ਲੋਟ ਥੋੜਾ ਹੀ ਆਉਂਦਾ ਹੁੰਦਾ, ਪਤੰਦਰਾ ਤੂੰ ਤਾਂ ਲੈ ਕੇ ਵਗ ਗਿਆ, ਫਿਰ ਕੱਲ ਨੂੰ ਹੋਰ ਦੇਖ ਕੇ ਸੁਭਾਅ ਪਊਗਾ।
ਤੇ ਹੋਰ ਹੁਣ ਐਂ ਹੈਗਾ।
ਬਾਕੀ ਹੁਣ ਜਿੰਨਾ ਚਿਰ ਸਿਰ ਜੋੜੇ ਹੈਗੇ ਬੇਬੇ ਕੁਛ ਬਣੀ ਜਾਂਦਾ, ਜੇ ਅੱਡੋ ਪਾਟੀ ਹੋ ਗਏ ਹੁਣ ਕੱਲ ਨੂੰ ਆਏ ਤਾਂ ਫਿਰ ਆਖੂਗੀ ਮੈਨੂੰ ਅੱਡ ਕਰੋ।
ਮੈਂ ਤਾਂ ਫਿਰ ਨਹੀਂ, ਮੈਂ ਤਾਂ ਫਿਰ ਹਾਂ ਹੀ ਉਹ ਕਰਦੇ ਸੋਨੂੰ ਫਿਰ ਹੋਰ ਕੀ ਕਹਿਣੀ ਆ ਵੀ ਹੁਣ ਤਾਂ ਭਾਈ ਆਪਣਾ ਬਾਹਲਾ ਵਧੀਆ ਨਿਭੀ ਜਾਂਦੀ ਹੈ।
ਉਹ ਇਹੀ ਕਹਿਣਾ ਮੈਂ, ਚੱਲ ਕੋਈ ਨਹੀਂ ਕਹਿੰਦੇ ਆ ਕਾਕੇ ਨੂੰ ਆਉਣ ਦੇ ਫਿਰ, ਚਲੋ ਹੁਣ ਤਾਂ ਕਿਰਾਂ ਲਿਆਉਣ ਦੇ ਮਾੜਾ ਮੋਟਾ ਜਿਹੜਾ ਕੁਛ ਲਿਆਉਣਾ ਸੀ।
ਹੂੰ ਹੁਣ ਐ ਆਪਣਾ ਢਾਂਚਾ ਤਾਂ ਬਾਹਲਾ ਵਧੀਆ ਹੈ, ਲੋਕ ਵੀ ਗੱਲਾਂ ਕਰਦੇ ਆਪਣੇ ਘਰ ਦੀਆਂ ਤਾਂ।
ਵੀ ਤੀ ਤੀਜੇ ਦਿਨੋਂ ਬਾਜ਼ਾਰ ਜਾ ਕੇ ਨਹੀਂ ਲੋਟ ਆਉਂਦਾ ਹੁੰਦਾ।
ਤੇ ਹੋਰ ਐ ਨੀ ਸੂਤ ਹੁੰਦਾ ਹੈਗਾ ਉਹਦਾ।
ਚੱਲ ਦੇਖਦੇ ਆ ਫਿਰ
ਚੱਲ ਠੀਕ ਹੈ, ਚਾਹ ਪੀ ਲੈ, ਠੰਡ ਚੋਂ ਆਏਗਾ।
ਪੀਣਾ ਜਾ। ਹਾਏ।
ਲੈ ਆ ਆਉਂਦੀ ਆ ਕੱਲੀ ਤੁਰੀ, ਕਾਕਾ ਪਤਾ ਨਹੀਂ ਕਿੱਧਰ ਗਿਆ। ਕਿਹੜਾ ਤੂੰ ਕੱਲੀ ਆਉਣੀ ਆ ਕਾਕਾ?
ਉਹ ਫਿਰ ਮੁੜ ਗਏ ਉੱਥੋਂ, ਮੈਨੂੰ ਕੰਮ ਹੋ ਗਿਆ।
ਕਿਉਂ?
ਉਹ ਕਹੇ ਕੰਮ ਹੋ ਗਿਆ, ਮੈਨੂੰ ਤਾਰ ਕੇ ਇੱਥੋਂ ਵਗ ਗਏ।
ਬਾਹਰ ਕੇ ਤਾਰ ਗਿਆ ਕਿ ਅੱਡੇ ਤੇ ਤਾਰ ਗਿਆ?
ਨਾ, ਉਹ ਪਿੱਛੇ ਤਾਰ ਗਏ ਸੀ, ਫਿਰ ਉਹਨੂੰ ਕਾਹਲੀ ਸੀਗੀ।
ਅੱਛਾ, ਤੇ ਬਾਹਲਾ ਹੀ ਟਾਈਮ ਲਾਇਆ ਈ, ਕੀ ਖਰੀਦ ਕੇ ਲਿਆਈਆਂ ਇੰਨਾ?
ਸਮਾਨ ਖਰੀਦਣ ਲੱਗ ਗਏ ਸੀਗੇ, ਪੈਸੇ ਘੱਟ ਗਏ ਸੀ, ਫਿਰ ਹਜ਼ਾਰ ਰੁਪਏ ਮੈਂ ਕਾਕੇ ਤੋਂ ਲੈ ਲਿਆ ਸੀਗਾ।
ਅੱਛਾ, ਹਜ਼ਾਰ ਹਜੇ ਕਾਕੇ ਤੋਂ ਲਿਆ, ਇੰਨਾ ਕੀ ਲਿਆਈਆਂ ਤੂੰ?
ਹਾਂ, ਬਸ ਆਹ ਸਮਾਨ ਲਈ ਆ, ਤੇਰੇ ਵਾਸਤੇ ਲਈ ਆ ਨਾਲੇ।
ਕੀ?
ਇੰਨਾ ਖਰਚ ਤਾਂ ਲੋਟ ਨਹੀਂ ਆਉਂਦਾ ਭਾਈ ਫੇਰ।
ਨਾਲ ਉਹ ਲਾ ਲਿਆ ਕਰਦੇ, ਹੱਥਾਂ ਸਮੈਲ ਜੀ ਆਉਂਦੀ, ਤੂੰ ਵਾਲੇ ਚੋਂ ਕਰਦੀ ਆ ਜਦੋਂ।
ਲੈ
ਅੱਗੇ ਤਾਂ ਕਦੇ ਆਈ ਨੀ ਮੇਰੇ ਚ ਸਮੈਲ, ਹੁਣ ਕਾਹਦੀ
ਗੋਹੇ ਦੀ।
ਹੁਣ ਇਹਨਾਂ ਚ ਮੁਸ਼ਕ ਆਉਣ ਲੱਗ ਗਈ।
ਸਮੈਲ ਆਉਣ ਲੱਗ ਗਈ?
ਹੋਰ।
ਹੱਦ ਕਰਦੀ ਆਂ ਤੂੰ ਤਾਂ ਕੁੜੇ।
ਆ ਗਈ ਵੀ ਨਾ।
ਆ ਗਈ ਲੈ, ਕਹਿੰਦੀ ਤੇਰੇ ਚ ਹੱਥਾਂ ਚ ਸਮੈਲ ਆਉਂਦੀ ਆ ਕਿ ਮੁਸਕ ਆਉਂਦੀ ਆ, ਆ ਲਾਇਆ ਕਰ।
ਹਾਂ, ਆ ਗਈ ਚਾਚੀ।
ਹੁਣ ਤੁਹਾਡੇ ਚ ਮੁਸ਼ਕ ਆਉਣ ਲੱਗ ਗਈ।
ਚੱਲ ਕੋਈ ਨੀ, ਆਪਾਂ ਵੀ ਧਰਮਰਾਜ ਨੂੰ ਕਹਿ ਦਾਂਗੇ ਕਿਤੇ ਵੀ ਸਾਨੂੰ ਨੂੰਹ ਨੇ ਲੈ ਕੇ ਦਿੱਤਾ ਸੀ।
ਆ ਲਿਆਂਦਾ ਮੈਂ ਸਮਾਨ।
ਹੂੰ ਆਹ ਕੀ ਆ ਕੁੜੇ, ਨਵੀਆਂ ਚੀਜ਼ਾਂ, ਨਵੇਂ ਪਟੋਲੇ।
ਲੈ
ਅੱਗੇ ਤਾਂ ਕਦੇ ਮੁਸਕ ਨਹੀਂ ਆਈ, ਲੈ ਹੁਣ ਇਹ ਕਹਿੰਦੀ ਤੇਰੇ ਚ ਤਾਂ ਮੁਸਕ ਹੀ ਆਉਂਦੀ।
ਆ ਡਾਈ ਚੱਲੀ ਆ ਹੁਣ।
ਹਾਂ, ਬਸ
ਇਹ ਤੂੰ ਲਾਇਆ ਕਰੇਂਗੀ ਲਾਈ?
ਤੇਰੇ ਵਾਸਤੇ ਲਈ ਆ।
ਨਾ ਮੈਂ ਨਹੀਂ ਲਾਉਂਦੀ ਲਾਉਂਦੀ ਮੈਂ ਕਦੇ ਜੰਮ ਕੇ ਨਾ ਲਾਈ।
ਆ ਤੇਰੇ ਧਾਗਾ ਜਿਹਾ ਪਿਆ
ਚੱਲ ਮੈਂ ਲਾ ਲਾ ਕਰੂ,
ਮੈਂ ਨਹੀਂ ਇਹੋ ਜਿਹਾ ਕੁਛ ਲਾਉਂਦੀ ਹੈਗੀ।
ਸ਼ਰਾਰੇ ਤੁਹਾਡੇ ਵਾਸਤੇ ਲਈ ਆ।
ਮੈਂ ਲਾ ਲਾ ਕਰੂ।
ਹਾਂ ਆ ਤੇਰੀ ਚਾਚੀ ਦੇ ਲਾ ਦੀ, ਮੈਂ ਤਾਂ
ਚੱਲ ਨਿੰਦਾ ਨਾ ਨੀ, ਕੋਈ ਨੀ।
ਹਾਂ, ਚੱਲ ਚਾਚੀ ਲਾ ਲਿਆ ਕਰੂਗੀ।
ਨਹੀਂ ਲਾਉਂਦੀ। ਆਹੋ, ਆ ਤੇਰੀ ਚਾਚੀ ਦੇ ਲਾ
ਸੋਹਣਾ ਭਾਈ ਸੋਹਣਾ।
ਚੱਲ ਮੈਂ ਅੰਦਰ ਧਰ ਕੇ ਆਉਣੀ ਹੈਗੀ,
ਦੀ।
ਆਹੋ
ਚੰਗਾ ਹੁਣ ਜਾ ਤੂੰ ਬਣਾ ਲਾ ਕੋਈ।
ਬਣਾ ਲਾਨੀ।
ਹੂੰ, ਸੁਣ ਲੈ ਵਾਖਰੂ, ਇੰਨਾ ਇੰਨਾ ਖਰਚ
ਤੈਨੂੰ ਵੀ ਹਿਸਾਬ ਨੀ, ਜਾਂ ਤਾਂ ਤੂੰ ਜਮੀ ਰੁੱਖੀ ਹੋ ਜਾਂਦੀ।
ਹੂੰ। ਇਹ ਕੀ ਰੁੱਖੀ ਹੋਣ ਵਾਲੀ ਗੱਲ ਆ ਕੁੜ, ਗੁੱਸਾ ਨਹੀਂ ਆਉਂਦਾ ਕਿ ਤੇਰੇ ਚ ਮੁਸਕ ਆਉਂਦੀ ਆ?
ਕੋਈ ਨੀ, ਕਹੀ ਜਾਣ।
ਨਾ ਤੁਸੀਂ ਇੰਨੀ ਖੁੱਲੀ ਕਰ ਰੱਖੀ ਐ ਇਹ, ਐ ਤਾਂ ਟਾਈਮ ਪਾਸ ਹੋਣਾ ਨਹੀਂ।
ਲੈ ਕਹਿੰਦੀ ਕਾਕੇ ਨੂੰ ਤਾਂ ਕੰਮ ਹੋ ਗਿਆ, ਇੱਥੋਂ ਕੱਲੀ ਆਉਂਦੀ ਸੀ ਤੁਰੀ ਆ ਕਿ ਮੈਨੂੰ ਇੱਥੇ ਜੇ ਤਾਰ ਗਿਆ ਕਾਕਾ।
ਉਹ ਤਾਂ ਤਾਰ ਗਿਆ, ਉਹ ਡਿਊਟੀ ਵਗ ਗਿਆ। ਉਹ ਕਹਿੰਦਾ ਸੀ, ਕਹਿੰਦਾ ਚਾਚੀ ਮੈਂ ਗਾਹਾਂ ਜਾਊਂਗਾ।
ਤੇ ਫਿਰ ਮਾੜਾ ਜਿਹਾ ਬਾਹਰ ਗਿਆ ਆਉਂਦੇ ਉਹਨੂੰ ਕੀ ਹੁੰਦਾ ਸੀ? ਅਗਲਾ ਕੀ ਕਹਿੰਦੇ ਹੋਣਗੇ
ਫਿਰ ਹੁਣ ਉਹਦਾ ਵੀ ਬੜਾ, ਮੇਰੀ ਗੱਲ ਸੁਣੋ, ਉਹਦਾ ਟਾਈਮ ਬੇਟਾਈਮ ਹੁੰਦਾ, ਉਹਦੇ ਬੰਨੀ ਵੀ ਜਵਾਕ ਬੰਨੀ ਸੋਚੋ।
ਲੋਕ, ਕੀ ਆਖਣਗੇ ਵੀ ਆਹ ਕੱਲੀ ਫਿਰਦੀ ਹੈਗੀ, ਇੱਕ ਉਹ ਚੱਕ ਲੈਂਦੀਆਂ ਨੇ ਛੱਤਰ ਜਾ, ਉਹ ਤੋਂ ਬਿਨਾਂ ਇਹਨਾਂ ਤੋਂ ਮੰਡੀ ਨਹੀਂ ਜਾਈਦਾ ਕਿ ਪਰਸ ਬਿਨਾਂ ਤਾਂ ਸਾਤੋਂ।
ਚੱਲ ਕੋਈ ਨੀ,
ਹਾਂ ਵੀ ਤੁਸੀਂ ਸੋਹਣਾ ਝੋਲਾ ਜਾਂ ਕੋਈ ਲਿਫਾਫਾ ਲੈ ਕੇ ਜਾਓ।
ਨਾ ਭਾਈ, ਬਾਹਲੀ ਖੁੱਲੀ ਕਰ ਰੱਖੀ ਹੈ ਬਹੁਤ ਤੁਸੀਂ।
ਜਿਹੜਾ ਹੋ ਗਿਆ ਹੋ ਗਿਆ, ਬੋਲੋ ਨਾ, ਬਾਹਲਾ ਰੌਲਾ ਨਾ ਪਾਇਆ ਕਰ ਤੂੰ।
ਹਾਂ,
ਜਾਂ ਤੂੰ ਤਾਂ ਬਾਹਲਾ ਭੈੜਾ ਝੱਜੂ ਪਾਉਣੀ ਆ ਹੋਰ ਹਿਸਾਬ ਦਾ, ਤੂੰ ਪਿਆਰ ਨਾਲ ਤਾਂ ਕਹਿੰਦੀ ਨੀ।
ਹੋਰ ਸਾਹਿਬ ਦਾ ਭਾਈ ਮ- ਪਾਉਣੀ ਆ ਉਹੀ ਗੱਲ, ਫਿਰ ਇੰਨਾ ਖਰਚ ਕਰੇ ਹੀ ਲੈ।
ਆਪੀ ਨੀ ਕਹਿੰਦੀ ਮੈਂ ਪਿਆਰ ਨਾਲ, ਜਦੋਂ ਹੁਣ ਉੱਤੋਂ ਦੀ ਗੱਲ ਹੋ ਗਈ,
ਫਿਰ ਮਾਂ ਸਾਡਾ ਵੇਲਾ ਤਾਂ ਟੱਪ ਗਿਆ, ਹੁਣ ਨੀ ਲੰਘਦਾ।
ਨਾ ਭਾਈ, ਇੰਨਾ ਤਾਂ ਨਹੀਂ ਖਰਚ ਲੋਟ ਆਉਂਦਾ ਗਾ ਕੰਮ,
ਅਸੀਂ ਚੁੱਪ ਕਰ ਜਾਂਦੀਆਂ ਸੀ
ਉੱਤੋਂ ਦੀ
ਮਹਿੰਗਾ ਇੰਨਾ।
ਜਿਹੜੀਆਂ
ਹੋ ਗਈ ਬੇਬੇ ਮੇਰੇ ਤਾਂ ਹੁਣ ਗੱਲ ਇਹ।
ਐ ਉੱਤੋਂ ਦੀ ਨੀ ਬਾਈ ਲੋਟ ਆਉਂਦਾ ਕੰਮ।
ਹਾਂ ਚੱਲ ਫਿਰ ਦੇਖੀ ਜਾ
ਮਾੜਾ ਮੋਟਾ ਤੁਸੀਂ ਰੋਕੋ ਉਹਨੂੰ, ਫਿਰ ਤੁਸੀਂ ਆਖੋਗੇ ਜੇ ਮੈਂ ਬੁੜੀ ਨੇ ਡੰਗ ਚੱਕ ਲਈ, ਫਿਰ ਆਖੋਗੇ ਤੁਸੀਂ ਐਂ ਉਹ ਕਰਦੀ ਹੈ।
ਕਹਾਂਗੇ। ਤੈਨੂੰ ਚੱਕਣੀ ਪਊ ਡਾਂਗ ਹੁਣ, ਮੈਥੋਂ ਤਾਂ ਚੱਕੀ ਨੀ ਜਾਂਦੀ ਫਿਰ। ਤੂੰ ਹੀ ਕਰ ਇਹਨੂੰ ਸਿੱਧੀ, ਐ ਨੀ ਇਹ ਲੋਟ ਆਉਂਦੀ।
ਤੇ ਫਿਰ ਮੈਂ ਤਾਂ ਫਿਰ ਨਹੀਂ ਬਾਹਰ ਜਾਣ ਜਾਣ ਦਿੰਦੀ ਹਿਸਾਬ
ਤੂੰ ਹੀ ਕਰ।
ਜਮਾਂ ਦੀ ਤੂੰ ਰੋਕਦੇ ਬੇਬੇ, ਸਮਾਂ ਦੀ ਅਸੀਂ ਵੀ ਕਹਿ ਦਈਏ ਭਾਈ ਇਹਨੇ ਸਾਨੂੰ ਵੀ ਰੋਕਿਆ ਸੀ।
ਚ ਨਹੀਂ। ਨਾ ਵੀ ਉਦੋਂ ਬਾਅਦ ਚ ਤਾਂ ਫਿਰ ਹੁਣ ਡਾਂਗ ਹੀ ਉਹ ਹੋ ਗਈ ਇਹ ਤਾਂ ਫਿਰ ਦੋ ਹਜ਼ਾਰ ਲਾਈ ਲੈ ਦੱਸ, ਤੇ ਦੋ ਹਜ਼ਾਰ ਬਣ
ਕਹਿੰਦੀ ਹਜ਼ਾਰ ਮੈਂ ਤਾਂ ਸਰਿਆ ਨੀਗਾ ਵੀਰਪਾਲ, ਕਹਿੰਦੀ ਹਜ਼ਾਰ ਮੈਂ ਤਾਂ ਕਾਕੇ ਤੋਂ ਵੀ ਲੈ ਲਿਆ।
ਐਂ ਤਾਂ ਫਿਰ ਮੈਂ ਇੱਥੇ ਨਾ ਪੰਜ ਸੌ ਮੰਗਿਆ ਸੀ, ਮੈਂ ਤਾਂ ਆਪ ਹੀ ਵੱਧ ਕੇ ਦਿੱਤੇ ਸੀ ਪੈਸੇ ਨੂੰ, ਦੋ ਹਜ਼ਾਰ ਹਜ਼ਾਰ ਦਵਾਤਾ ਸੀ ਬੇਬੇ ਤੋਂ।
ਲੈ ਫਿਰ ਐਂ ਤਾਂ ਕੰਮ ਲੋਟ ਨਹੀਂ ਆਉਂਦਾ ਗਾ।
ਤੂੰ ਹੀ ਕਰ ਬੇਬੇ ਨੂੰ ਲੋਟ, ਮੈਥੋਂ ਤਾਂ ਨੀ ਲੋਟ ਆਉਂਦੀ।
ਦੋ ਦੋ ਹਜ਼ਾਰ ਕਮਲ ਗਏ ਲਾਉਣਾ ਤੇ ਫਿਰ ਤਾਂ ਤੁਸੀਂ ਪਾਸ ਹੋਏ ਖੜੇ ਹੋ।
ਉਹੀ ਤਾਂ ਗੱਲ ਹੈਗੀ। ਐਂ ਕਿ ਚੀਜ਼ਾਂ ਭਲਾ ਦੀ ਦੋ ਹਜ਼ਾਰ ਦੀਆਂ ਚੀਜ਼ਾਂ ਵਰਤ ਕੇ ਜਾਵਾਂਗੇ ਕਿੱਥੇ?
ਐਂ ਨੀ ਸਭ ਚ ਆਉਂਦੀ ਗੱਲ ਬਈ।
ਤੂੰ ਹੀ ਲੋਟ ਕਰ ਬੇਬੇ ਨੂੰ।
ਚਾਰ ਦਿਨਾਂ ਨੂੰ ਫੇਰ ਆਖੂ ਮੈਨੂੰ ਦੋ ਹਜ਼ਾਰ ਚਾਹੀਦਾ।
ਨਾ ਭਾਈ, ਆਪਾਂ ਤਾਂ ਇੰਨਾ ਖਰਚ ਨਾ ਤਾਂ ਤੁਸੀਂ ਕਰਿਆ ਸੀ ਤੇ ਨਾ ਹੀ ਮੈਨੂੰ ਤਾਂ ਹੁਣ ਚਿੱਤ ਕਰਦਾ ਮੇਰਾ ਤਾਂ।
ਚੱਲ ਫਿਰ ਕੋਈ ਨੀ ਕਰਾਂਗੇ।
ਹਾਂ।
ਕਹਿੰਦਾ ਬਾਜ਼ਾਰ ਲਾਇਆ, ਇਹ ਮੇਰੇ ਵਾਸਤੇ ਹੀ ਰੱਖਿਆ ਸੀਗਾ, ਡੱਕਾ ਨਹੀਂ ਤੋੜਦੀਆਂ ਆਪ ਤਾਂ।
ਆ ਮਾੜਾ ਜਿਹਾ ਹਜ਼ਾਰ ਰੁਪਇਆ ਲਾਇਆ ਹੀ ਤਾਂ ਕਿਵੇਂ ਕੰਨ ਲੱਗੀਆਂ ਪਈਆਂ ਨੇ ਵੀ ਹਜ਼ਾਰ ਰੁਪਇਆ ਲਾਇਆ ਹੀ। ਡੱਕਾ ਨਹੀਂ ਤੋੜਦੀਆਂ ਆਪ ਤੇ ਮੈਨੂੰ ਹਰੇਕ ਕੰਮ ਮੈਨੂੰ ਮੈਂ ਕਰਨਾ। ਦੱਸ ਵੀ ਮੈਂ ਕੀ ਕਰਾਂ ਇੰਨਾ। ਜੇ ਦੋ ਰੁਪਏ ਲਾਇਆ ਹੋਣੀਆਂ ਤਾਂ ਬੁੜੀ ਜੀ ਅੱਗੋਂ ਚੌਧਰ ਚਲਾਉਂਦੀ ਆ, ਸਾਰੀ ਕਬੀਲਦਾਰੀ ਉਹਨੇ ਸੰਭਾਲ ਰੱਖੀ ਆ। ਜੇ ਹਜ਼ਾਰ ਲੈਣਾ ਤਾਂ ਬੁੜੀ ਤੋਂ ਹੱਥ ਕਰੋ, ਪੰਜ ਸੌ ਲੈਣਾ ਤਾਂ ਬੁੜੀ ਨੂੰ ਹੱਥ ਕਰੋ। ਮੈਂ ਮਾੜਾ ਜਿਹਾ ਚੀਪ ਜਾਇਆ ਹੀ ਤਲਵੰਡੀ ਤਾਂ ਕਿਵੇਂ ਹੁਣ ਜੁੜੀਆਂ ਬੈਠੀਆਂ ਨੇ, ਸਾਰਾ ਕੁਛ ਮੇਰੇ ਸਿਰ ਤੇ ਛੱਡਤਾ। ਚੱਲ ਕਰਦੀ ਆਂ, ਤਾਂ ਨਹੀਂ ਚੱਲਦਾ ਕੰਮ।
ਭੈਣੇ ਠੰਡ 'ਚ ਬੈਠੀ ਆ, ਬਾਹਰ ਨਿਕਲੀ।
ਆ ਹੁਣੀ ਆਈਆਂ ਗੀ, ਫਿਰ ਸਾਰਾ ਦਿਨ ਅੰਦਰ ਵੀ ਨਹੀਂ ਬੈਠਿਆ ਜਾਂਦਾ।
ਅੱਛਾ, ਹੋਰ ਕੀ ਕਰੀ ਜਾਂਦੀਆਂ ਵਹੁਟੀਆਂ?
ਹੋਰ ਤੇ ਤੂੰ ਕਿੱਧਰੋਂ ਆਈ ਹੈਗੀ? ਕੰਮ ਧੰਦਾ ਕਰੀ ਜਾਂਦੀ
ਮੈਂ ਤਾਂ ਭੈਣੇ ਡੇਰੇ ਸੁੱਖ ਸੁੱਖ ਲਈ ਤੇ ਉੱਥੇ ਸੇਵਾ ਕਰਕੇ ਆਉਣੀ ਹੁੰਦੀ ਆ ਗਾਈਆਂ ਦੀ, ਨੀਰਾ ਨੂਰਾ ਪਾਉਣੀ।
ਮੈਂ ਰੋਜ਼ ਜਾਂਦੀ ਆ।
ਹਾਂ, ਰੋਜ਼ ਜਾਂਦੀ ਆ, ਪੋਹ ਪੋਹ ਦਾ ਮਹੀਨਾ ਜਾਊਂਗੀ। ਹਾਂ, ਤੇ ਆਹ ਕੌਣ ਆ? ਵੀਰਾਂ ਕਿੱਧਰੋਂ ਆਉਂਦੀ ਸੀ ਤੁਰੀ?
ਬਸ ਉਹੀ ਗੱਲ, ਇਹ ਉਹਦੇ ਮੈਂ ਸਮਾਨ ਆਪਾਂ ਨਹੀਂ ਸੀ ਪਸੰਦ ਨਹੀਂ ਆਇਆ, ਇਹ ਸੋਹਣਾ ਨਹੀਂ ਆਕੇ, ਤੇ ਹੁਣ ਸਮਾਨ ਲੈ ਕੇ ਆਈ ਆਪ।
ਕਿਉਂ? ਲੈ ਦੱਸ। ਅੱਛਾ,
ਮੈਂ ਥੋੜੀ ਜਿਹੀ ਬਸ ਉਹੀ ਗੱਲ ਚਮਲਾਈ ਆ ਇਹਨਾਂ ਨੇ ਜ਼ਿਆਦੇ।
ਨਾ ਇਹ ਤਾਂ ਫਿਰ ਟਾਈਮ ਪਾਸ ਨਹੀਂ ਹੋਣਾ ਤੁਹਾਡੀਆਂ ਤਾਂ, ਬਹੂਆਂ ਗਈਆਂ ਹੀ ਨਹੀਂ ਸੀ ਕਦੇ ਸ਼ਹਿਰ।
ਤੇ ਹੋਰ ਸਾਡੇ ਤਾਂ ਇਹ ਕੋਈ ਕੰਮ ਕਰਨਾ ਤਾਂ ਵੀ ਮੈਥੋਂ ਪੁੱਛ ਕੇ ਕਰ ਦਿੰਗੇ।
ਹਾਂ
ਹੂੰ ਤੇ ਜੇ ਕੋਈ ਚੀਜ਼ ਲੈਣੀ ਤਾਂ ਵੀ ਮੈਥੋਂ ਪੁੱਛ ਕੇ ਲੈਂਦੇ।
ਹਾਂ,
ਤੇ ਇਹ ਥੋੜੀ ਜਿਹੀ ਬਣੇ ਬਸ ਹੱਥਾਂ ਚੋਂ ਕੱਢ ਰੱਖੀ ਨੇ।
ਮੁੰਡੇ ਤੋਂ ਚੜਕਿਆ ਹੋ ਤੁਸੀਂ ਮਾੜੀ ਜੀ
ਕਾਹਨੂੰ ਇਹ ਤਾਂ ਹੁਣ ਕਰਨੀ ਪਊ ਲੋਟ ਮੈਨੂੰ।
ਤਾਂ ਹੋਰ ਕੀ ਆ, ਫਿਰ ਕਰਨੀ ਤਾਂ ਪਊਗੀ।
ਚਾਚੀ ਆਏ ਚਾਚੀ ਸਤਿ ਸ਼੍ਰੀ ਅਕਾਲ।
ਨਹੀਂ ਹੈ
ਹਾਂ, ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੋ?
ਹੋਰ ਕਿਵੇਂ ਹੋ, ਠੀਕ ਆ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਕਿੱਧਰ ਆਇਆ ਨੀ ਤੂੰ, ਗੇੜੇ ਨੀ ਮਾਰਿਆ ਕਾਇ ਦਿਨਾਂ ਦਾ।
ਮੈਂ ਦੱਸੀ ਜਾਨੀ ਆ ਤੇਰੀ ਬੀਬੀ ਨੂੰ, ਮੈਂ ਤਾਂ ਨਾ ਡੇਰੇ ਵਗ ਜਾਨੀ ਆ, ਡੇਰੇ ਸੇਵਾ ਕਰਕੇ ਆਉਣੀ ਆ, ਬਸ ਉੱਥੇ ਲੇਟ ਹੋ ਜਾਨੀ ਆ।
ਹਾਂ ਅੱਛਾ। ਹਾਂ, ਇੱਕ ਦਿਨ ਬਾਹਲੇ ਛੋਟੇ ਆਇਆ, ਕੋਈ ਧੁੱਪ ਨਹੀਂ, ਠੰਡ ਜ਼ਿਆਦੇ।
ਦਿਨ ਵਾਲੇ ਛੋਟੇ, ਠੰਡ ਵਾਲੀ ਕਰ ਛੱਡੀ ਆ, ਤੇ ਤੈਨੂੰ ਪਤਾ ਹੀ ਆ ਫਿਰ ਚੁੱਲ੍ਹੇ ਮੂਹਰੇ ਨਹੀਂ ਉੱਠਿਆ ਜਾਂਦਾ।
ਹਾਂ, ਕੱਲ ਯਾਦ ਕਰਦੀ ਸੀ ਬੀਬੀ, ਕਹਿੰਦੀ ਤੇਰੀ ਚਾਚੀ ਨੇ ਗੇੜਾ ਹੀ ਨਹੀਂ ਮਾਰਿਆ।
ਠੰਡ ਤਾਂ ਫਿਰ ਹੁਣ ਪੋਹ ਦਾ ਮਹੀਨਾ ਨਾ।
ਮੈਂ ਕਿਹਾ ਕਿਤੇ ਕੰਮ ਧੰਦਾ ਹੋ ਜਾਂਦਾ ਕੋਈ
ਹਾਂ, ਹੋਰ ਪੁੱਛਣਾ, ਨਿੱਕੇ ਨਿੱਕੇ ਦਿਨ ਨੇ ਤੇ ਐਂ ਟੱਪ ਜਾਂਦਾ ਸਾਰਾ ਦਿਨ।
ਜਾਂਦਾ। ਹਾਂ।
ਕੁਛ ਉਹੀ ਗੱਲ ਜੁਲਣਾ ਛੋਣੀ ਨਿਕਲਦੇ ਭਾਈ, ਠੰਡ ਜਵਾਕਾਂ ਦੀ ਠੰਡ ਲੱਗ ਜੂ।
ਉਹ ਬਹੂ ਦੀ ਗੱਲ ਹੀ ਕਰਦੀ ਸੀ, ਕਹਿੰਦੀ ਕਿੱਧਰੋਂ ਆਉਂਦੀ
ਅੱਛਾ ਵੀਰਾ, ਉਹ ਤਾਂ ਚਾਚੀ ਜਿਹੜਾ ਤੂੰ ਸੂਟ ਜਿਹਾ ਦਵਾ ਕੇ ਲਈ ਸੀ, ਉਹਦੇ ਪਸੰਦ ਨਹੀਂ ਆਇਆ, ਉਹ ਲੀੜੇ ਲੈਣ ਬਾਗੀ ਕਾਕੇ ਵਾਸਤੇ।
ਹੋਰ ਆਉਂਦੀ ਸੀ, ਮੈਂ ਕਿਹਾ ਵੀਰਾਂ ਕਿੱਧਰੋਂ ਆਉਂਦੀ ਸੀ? ਵੇ ਕੋਲ ਸੂਟ ਐਡਾ ਤਾਂ ਸੋਹਣਾ ਸੀਗਾ,
ਐ ਨਹੀਂ ਪਸੰਦ ਆਉਂਦੇ ਲੈ ਇਹਨਾਂ ਨੂੰ ਤਾਂ।
ਫਿਰ ਬਸ ਚਾਚੀ ਹੁਣ ਤੈਨੂੰ ਪਤਾ ਪੜ੍ਹੀਆਂ ਲਿਖਿਆਂ ਦਾ ਹੁਣ ਫਿਰ ਫਰਕ ਹੁੰਦਾ ਆਪਣੇ।
ਥੋੜਾ ਜਿਹਾ ਮਾੜਾ ਜਿਹਾ ਵਰਜੋ, ਤੁਸੀਂ ਨੀ ਗਈਆਂ ਜਦੋਂ ਪਾ ਲੈਂਦੀਆਂ ਸੀ, ਹੁਣ ਦੀਆਂ ਤੈਨੂੰ ਪਤਾ ਹੀ ਹੈ।
ਇਹਨਾਂ ਨੂੰ ਤਾਂ ਮੈਂ ਜਿਹੋ ਜਿਹਾ ਲਿਆਂਦੀ ਸੀ ਉਹੋ ਜਿਹਾ ਪਾ ਲੈਂਦੀਆਂ ਸੀ। ਹੈਂ
ਆਖਿਆ ਸੀ ਚਾਚੀ, ਮੰਨੀ ਨੀ, ਕਹਿੰਦੀ ਮੇਰੇ ਪਸੰਦ ਨਹੀਂ, ਮੈਂ ਤਾਂ ਬਦਲ ਕੇ ਲਿਆਉਂਗੀ।
ਬਸ।
ਲੈ ਦੇਖ
ਹਾਂ, ਚੱਲ ਭਾਈ ਅਸੀਂ ਆਖਿਆ ਬਦਲ ਲਿਆ।
ਬਦਲ ਲੈ।
ਮੈਨੂੰ ਆਈ ਸੀ ਤੂੰ ਨਾਲ ਚੱਲ, ਮੈਂ ਕਿਹਾ ਮੈਂ ਤਾਂ ਨਹੀਂ ਜਾਂਦੀ, ਮੈਂ ਕਦੇ ਗਈ ਨਹੀਂ ਜਦੋਂ ਮੰਡੀ।
ਹਾਂ, ਆਪਣੇ ਤਾਂ ਰਿਵਾਜ ਹੀ ਨੀ ਘਰਾਂ 'ਚ ਜਾਣ ਦਾ।
ਫਿਰ ਕਾਕੇ ਨੂੰ ਲਈ, ਹਾਂ, ਤਾਂ ਫਿਰ ਕਾਕੇ ਨੂੰ ਲਈ ਗਈ ਨਾਲ।
ਅੱਛਾ, ਚੱਲ ਭਾਈ ਫਿਰ ਮਰਜ਼ੀ ਆ ਉਹਨਾਂ ਦੀ।
ਹਾਂ ਹਾਂ,
ਹੋਰ ਦੂਜੀਆਂ ਕੀ ਕਰੀ ਜਾਂਦੀ ਵੀਰਾਂ?
ਉਹ ਗੁਰੀ ਨੂੰ ਬਣਾਈ ਜਾਂਦੀ ਸੀਗੀ, ਕਹਿੰਦੀ ਉਹ ਕੜੀ ਚੌਲ ਜੇ ਮੰਗੀ ਜਾਂਦਾ ਗਾ, ਕਹਿੰਦਾ ਮੰਮੀ ਕੜੀ ਚੌਲ ਬਣਾ ਦੇ।
ਅੱਛਾ ਅੱਛਾ।
ਹਾਂ, ਉੱਥੇ ਵੀਰਪਾਲ ਲੱਗ ਰਹੀ, ਉੱਥੇ ਵੀਰਾਂ ਲੱਗ ਰਹੀ ਆ, ਦੋਨੇ ਭਾਂਡੇ ਭੁੰਡੇ ਮਾਂਜਦੀਆਂ ਹੋਣਗੀਆਂ। ਹਾਂ, ਮਜ਼ਾ ਕਰੀ ਜਾਂਦਾ।
ਹੋਰ ਮੈਂ ਵੀ ਮੈਂ ਕਿਹਾ ਕੁੜੇ ਮਿਲ ਕੇ ਆਵਾਂ, ਕਿੰਨੇ ਦਿਨ ਹੋ ਗਏ ਜਾਇਆ ਹੀ ਨਹੀਂ ਗਿਆ ਮੈਥੋਂ ਤਾਂ।
ਅੱਛਾ,
ਹੋਰ ਇੱਕ ਤਾਂ ਧੁੱਪ ਨਹੀਂ ਕੱਢਦਾ ਇਹ।
ਜਮੀ ਨਹੀਂ ਕੱਢਦਾ, ਨਾ ਕੋਈ ਲੀੜਾ
ਧੁੱਪ ਤਾਂ ਹੈ ਨੀ ਗੀ, ਬੀਬੀ ਕਹਿੰਦੀ ਆ ਕਿ ਮੈਂ ਬਾਹਰ ਬੈਠਣਾ ਹੈਗਾ।
ਜਮੇ ਹੀ ਨਹੀਂ।
ਸੁੱਕਦਾ ਨਾ ਕੋਈ ਕੱਪੜਾ ਸੁੱਕਦਾ, ਬਾਹਲਾ ਔਖਾ ਹੋਇਆ।
ਇਹ ਕਹਿੰਦੀ ਮੇਰਾ ਅੰਦਰ ਚਿੱਤ ਕਾਹਲਾ ਪੈਂਦਾ ਬਾਹਰ ਬੈਠਣਾ ਮੈਂ, ਊਂ ਤਾਂ ਧੁੱਪ ਤਾਂ ਹੈ ਹੀ ਨਹੀਂ।
ਹਾਂ, ਧੁੱਪ ਕਿੱਥੇ ਆ ਗਈ, ਹਜੇ ਤਾਂ ਰੱਖੂਗਾ ਪੋਪੋ ਦਾ ਮਹੀਨਾ ਹੀ।
ਮੈਂ ਕਿਹਾ ਚੱਲ ਬਿੰਦ ਝੱਟ ਬਹਿ ਜਾ ਚੱਲ। ਹਾਂ, ਹੋਰ
ਹੂੰ।
ਉਹ ਤਰਸੀ ਜਾਂਦੇ ਆ ਧੁੱਪ ਨੂੰ ਤਾਂ।
ਚਾਹ ਬਣਾਵਾਂ ਚਾਚੀ ਥੋੜੀ ਜੀ?
ਨਾ ਬਸ ਚਾਹ ਤਾਂ ਮੈਂ ਹੁਣੀ ਪੀ ਕੇ ਆਈ ਆ, ਮੈਂ ਕਿਹਾ ਬਸ ਮੈਂ ਖੜੀ ਖੜੀ ਜਾ ਕੇ ਆਵਾਂ।
ਬਣਾ ਹੀ ਰੱਖੀ ਹੋਊਗੀ, ਬੋਲ ਮਾਰ ਦਿੰਦੀ ਆ ਮੈਂ।
ਨਾ ਨਾ, ਹੁਣੀ ਪੀ ਕੇ ਆਈ ਆ, ਤੈਨੂੰ ਪਤਾ ਹੀ ਫਿਰ ਤੇਜ਼ਾਬ ਬਣੀ ਜਾਂਦੇ ਨੇ।
ਹੋਰ ਕੀ,
ਹੋਰ ਮੈਂ ਚੱਲ ਕੁੜੇ ਜਾ ਕੇ ਆਵਾਂ, ਮੈਂ ਗੇੜਾ ਮਾਰ ਕੇ ਆਵਾਂ, ਮੈਂ ਤਾਂ ਜਾ ਹੀ ਨਹੀਂ ਗਿਆ।
ਚੱਲ ਵਧੀਆ ਹੋ ਗਿਆ ਮਿਲ ਗਈ।
ਹੋਰ ਮੈਂ ਉੱਧਰ ਵਗ ਜਾਂਦੀ ਆ।
ਚੱਲ ਵਧੀਆ ਹੋਇਆ ਮਿਲ ਗਈ।
ਹਾਂ।
ਕਿੱਧਰ ਗਿਆ ਸੀ ਬਾਈ ਓਏ?
ਮੈਂ ਤਾਂ ਸੱਥ 'ਚ ਵਗ ਗਿਆ ਸੀ ਕਾਲੇ।
ਹੱਥ 'ਚ ਸੀ।
ਹਾਂ।
ਉਹ ਯਾਰ ਨਾ ਮੈਂ ਆਪਣੀ ਕੱਟੀ ਪਈ ਆ ਰੇ, ਮੈਂ ਉਹ ਚੱਕ ਕੇ ਲਿਆਉਣੀ ਆ, ਤੇ ਪਾਲੀ ਉੱਥੇ ਮੋਟਰ ਛੱਡੀ ਬੈਠਾ, ਤੂੰ ਚਾਹ ਲੈ ਕੇ ਵਗ ਜਾ ਉਹਦੀ।
ਅੱਛਾ। ਠੀਕ ਹੈ। ਅੱਛਾ, ਲੈ ਜਾਣਾ ਚਾਹ ਕੋਈ ਨੀ।
ਤੇ ਰੇਹ ਮੈਂ ਲਿਆ ਕੇ ਕੁਛ ਖੇਤ ਲਾ ਦਿਆਂ, ਕੁਛ ਘਰੇ ਰੱਖ ਲਾਂ ਕਿ ਸਾਰੀ ਖੇਤ ਲਾ ਕੇ?
ਹਾਂ ਹਾਂ, ਅੱਧੀ ਉੱਥੇ ਲਾ ਦੀ, ਅੱਧੀ ਇੱਥੇ ਲਾ ਦੇ ਘਰੇ।
ਜਿੰਨੀ ਕੁ ਪਾਉਣੀ ਆ ਉੱਥੇ ਰੱਖ ਲਾਂਗੇ ਹਨਾ।
ਹਾਂ, ਉਨੀ ਕੁ ਰੱਖ ਲਾਂਗੇ।
ਤੇ ਉਹ ਉਤਲਾ ਕਿੱਲਾ ਜਾਂ ਕਿਵੇਂ ਪੀਲਾ ਹੋਇਆ ਖੜਾ, ਉਹ ਚ ਫਿਰ ਅੱਧਾ ਗੱਟਾ ਵੱਧ ਨਾ ਪਾ ਦਈਏ।
ਹਾਂ, ਅੱਧਾ ਗੱਟਾ ਉਹਦੇ ਚ ਵੱਧ ਪਾਵਾਂਗੇ। ਠੀਕ ਹੈ ਉਹ।
ਤੇ ਹੋਰ ਸਪਰੇਅ ਸਪਰੂ ਤਾਂ ਨਹੀਂ ਲਿਆਉਣੀ ਕੋਈ ਹਜੇ?
ਸਪਰੇਅ ਤਾਂ ਦੇਖ ਲਾ ਤੂੰ ਕਿਹੜੀ ਲਿਆਉਣੀ ਹੈ, ਇੱਕ ਤਾਂ ਕਰਤੀ ਸੀ ਉਦੋਂ।
ਹੋਰ ਤਾਂ ਸਾਰੀ ਭਿੱਜ ਗਈ, ਹੁਣ ਸਿੱਟਣੀ ਤਾਂ ਰਹੀ ਆ, ਕਿਰਾਂ ਰੇਹ ਸਿੱਟ ਦਈਏ ਸਾਰੀ।
ਹਾਂ, ਰੇਹ ਸੁੱਟ ਗਈ ਤੇਰਾ।
ਰੇਹ ਕੰਨੋਂ ਆਪਣਾ ਕੱਚਾ ਪਿਆ ਕੰਮ।
ਹਾਂ ਹਾਂ, ਕਣਕ ਪੀਲੀ ਜਿਹੀ ਹੋਈ ਰਹੀ।
ਤੇ ਤੂੰ ਐਂ ਕਰੀਂ, ਤੂੰ ਖੇਤ ਵਗ ਜੀ ਤੇ ਮੈਂ ਰੇਹ ਚੱਕਣ ਦਾ ਪੀਤੇ ਨੂੰ ਲੈ ਜਾਊਂਗਾ, ਪੀਤਾ ਆਉਣ ਵਾਲਾ ਹੈਗਾ ਸੱਦਿਆ ਹੋਇਆ।
ਹਾਂ ਹਾਂ, ਮੈਂ ਉਹਦੇ ਕੋਲੇ ਵਗ ਜੂ, ਪਾਲੀ ਕੋਲੇ।
ਹਾਂ, ਮੈਂ ਤੇ ਪੀਤਾ ਚੱਕ ਲਿਆਵਾਂਗੇ ਰੇਹ ਤਾਂ।
ਬਸ ਠੀਕ ਹੈ ਫਿਰ।
ਉਹ ਕਿਵੇਂ ਆ ਕਾਲੇ?
ਆ ਜਾ ਪੀਤੇ, ਲਿਆ ਅੱਗੇ ਰੇਹ ਆਪਾਂ।
ਹਾਂ, ਲਿਆ ਆਉਨੇ ਆ। ਤੇ ਉਹ ਮੁੰਡੋ ਕੰਮ ਹੀ ਬਹੁਤ ਗਲਤ ਹੋ ਗਿਆ ਯਾਰ।
ਹੂੰ।
ਕੀ ਹੋ ਗਿਆ?
ਪਹਿਲਾਂ ਸੱਥ 'ਚ ਗੱਲਾਂ ਕਰੀ ਜਾਂਦੇ ਸੀ, ਮੈਂ ਤੜਕੇ ਬਹਿ ਗਿਆ, ਕਹਿੰਦੇ ਕਣਕਾਂ ਦੀ ਗੋਹ 'ਚ ਸੁੰਡੀ ਪੈ ਗਈ, ਪਤਾ ਨਹੀਂ ਜੜ 'ਚ ਯਾਰ, ਝੋਨੇ ਵਾਲੇ 'ਚ ਐ ਪਈ ਵਿੱਚੇ, ਕਹਿੰਦੇ ਵਿੱਚੇ ਨਰਮੇ ਵਾਲੇ 'ਚ ਐ। ਮੈਂ ਤਾਂ ਸਾਡੇ ਗਿਆ ਸੀ ਭਰਾਵਾ, ਝੋਨੇ ਵਾਲੇ 'ਚ ਤਾਂ ਹੈਗੀ ਐ, ਤੇ ਮੈਨੂੰ ਇੱਕ ਦੋ ਨਰਮੇ ਵਾਲੇ 'ਚੋਂ ਵੀ ਥਾਈਆਂ ਭੈਣ ਦੀਆਂ ਅੱਡੀਆਂ ਅੱਡੀਆਂ ਯਾਰ।
ਉਹ ਜੜ ਚ ਪੈਂਦੀ ਆ ਉਹ, ਜੜ ਨੂੰ ਗਾਲ ਦਿੰਦੀ ਆ ਸੁੰਡੀ ਜੀ।
ਹਾਂ, ਐ ਨਾ ਕਣਕ ਹੀ ਨਹੀਂ ਹੋਣੀ ਯਾਰ ਮੁੰਡੇ, ਪਹਿਲਾਂ ਨਰਮਾ ਨਹੀਂ ਹੁੰਦਾ ਸੀਗਾ ਤੇ ਹੁਣ ਕਣਕ ਨਹੀਂ ਹੋਣੀ, ਖਾ ਕਰਾਂਗੇ।
ਉਹ ਜਿੰਨੀ ਕੁ ਰੱਬ ਨੇ ਦੇਣੀ ਆ ਹੋਈ ਜਾਊਗੀ, ਆਏ ਸਾਲ ਹੀ ਕੁਛ ਨਾ ਕੁਛ ਪੈਂਦਾ ਹੈ ਤਾਂ।
ਹੂੰ।
ਫਿਰ ਤੂੰ ਵੀ ਗੌਰ ਕਰਕੇ ਦੇਖ ਕੇ ਆਈ ਖੇਤ ਆਪਣੇ।
ਹੈਗੀ ਆ ਸੁੰਡੀ ਤਾਂ ਉਹ। ਨਹੀਂ ਆਪਣੇ ਤਾਂ ਹੈ ਨਹੀਂ, ਉਤਲਾ ਕਿੱਲਾ ਜਾਂ ਪੀਲਾ ਉਹ ਚ ਦੇਖਣ ਵਾਲੀ ਆ ਬਸ।
ਹਾਂ, ਉਹਦੇ ਚ ਦੇਖ ਕੇ ਵੀ ਫਿਰ ਆਪਾਂ ਸਪਰੇਅ ਸ਼ੁਰੂ ਕਰ ਦਿਆਂਗੇ ਨਾ ਕੋਈ।
ਸਿਰਫ ਇਹ ਵੀ ਕਿਸੇ ਦੀ ਰਾਏ ਲੱਗੀ ਨਾ ਕੋਈ ਕਿਹੜੀ ਕਰਕੇ।
ਉਹ ਤਾਂ ਕਿਸੇ ਤੋਂ ਪੁੱਛਣਾ ਪਊ, ਉਹ ਜੜ ਚ ਹੈ ਸੁੰਡੀ, ਜੜ ਚੋਂ ਨਾ ਗਲ ਜਾਂਦਾ ਬੂਝਾ।
ਹਾਂ ਹਾਂ, ਜਿਵੇਂ ਸਿਉਂਖ ਲੱਗਦੀ ਹੈ।
ਉਹ ਮੈਂ ਪੱਟ ਕੇ ਦੇਖਿਆ ਇੱਕ ਦੋ ਘਰਾਂ ਦੇ ਦਿਖਾਈ ਜਾਂਦੇ ਸੀ।
ਹੂੰ।
ਉਹ ਸਿਉਂਖ ਵਾਲਾ ਕੰਮ ਹੈ ਜਾਂ ਤਾਂ ਯਾਰ ਉਹ ਬਾਹਲੇ ਸਰਬਿਆਂ ਚ ਹੈ ਮੇਰੇ ਹਿਸਾਬ ਨਾਲ ਹਨਾ ਵੀ ਤੇ
ਸਿਉਂਖ ਵਾਲਾ ਕੰਮ ਹੈ।
ਹੂੰ।
ਤੇਰਾ ਰੇਹ ਤਾਂ ਸਿੱਟ ਗਿਆ, ਹਜੇ ਤੱਕ ਹੋਰ ਹੀ ਪਿਉਂਤੀ ਹੈ।
ਚੱਲ ਰੇ ਨਾ ਇਹਦਾ ਰੇਹ ਸਿੱਟ ਦਾਂਗੇ, ਨਾਲੇ ਪਾਣੀ ਲੱਗ ਗਿਆ, ਨਾਲੇ ਪਾਣੀ ਲੱਗੇ ਤੇ ਸਰਫੇ ਵਧੀਆ ਹੋਊਗੀ ਸੁੰਡੀ ਵਾਲੀ ਗਿੱਲੇ ਗਿੱਲੇ ਤੇ।
ਹਾਂ ਹਾਂ, ਹੋਰ ਤਾਂ ਕੁਛ ਨਹੀਂ ਹੈਗਾ, ਕੱਖ ਕੰਡਾ ਕੁਛ ਨਹੀਂ ਹੈਗਾ, ਓਕੇ ਆ ਕੰਮ।
ਹਾਂ, ਵਿੱਚ ਇੱਕ ਦੋ ਘਰਾਂ ਨੇ ਕਰੀ ਹੈ, ਕਹਿੰਦੇ ਪਾਣੀ ਬਾਹਲਾ ਪਾ ਕੇ ਕਰਨਾ ਪੈਂਦਾ, ਪਤਾ ਨਹੀਂ ਦੋ ਸੌ ਲੀਟਰ ਕਿੱਲੇ ਦਾ ਪਾਣੀ ਪਾਉਣਾ ਪੈਂਦਾ ਗਾ ਕਿ ਫੇਰ ਮਰਦੀ ਹੈ।
ਵੇਖੋ ਯਾਰ, ਉਹ ਤਾਂ ਚੱਲ ਉਹਨਾਂ ਨੂੰ ਪੁੱਛ ਲਾਂਗੇ, ਹੁਣ ਚੱਕਣ ਤਾਂ ਜਾਵਾਂਗੇ ਵੀ ਕੋਈ ਆਉਂਦੀ ਹੈ ਸਪਰੇਅ ਸਪਰੂ।
ਨਾਲੇ ਉੱਥੇ ਬੰਦੇ ਹੋਣਗੇ, ਪੁੱਛ ਲਾਂਗੇ ਉਹਨਾਂ ਨਾਲ ਹਨਾ, ਰਾਏ ਰਾਏ ਕਰਾਂ।
ਬਥੇਰੇ ਰਾਂ ਦੇਣ ਵਾਲੇ ਬਥੇਰੇ ਨੇ ਤਜਰਬੇ ਕਰ ਰੱਖੇ ਹੋਣਗੇ ਉੱਥੇ।
ਹੂੰ।
ਬਾਕੀ ਸਿਕਿਉਰਿਟੀ ਵਾਲਿਆਂ ਨੂੰ ਵੀ ਪਤਾ ਹੁੰਦਾ ਐ ਤਾਂ।
ਸੁਸਾਇਟੀ ਵਾਲਿਆਂ ਨੂੰ ਤਾਂ ਐਂ ਤਾਂ ਲੈਂਦੀ ਹੋਣਗੇ।
ਹੂੰ
ਚੱਲ ਫਿਰ ਜੇ ਤੂੰ ਚੱਲਣਾ ਫਿਰ ਮਾੜਾ ਜਿਹਾ ਮੈਂ ਘਰੇ ਜਾਇਆ ਮੈਂ।
ਤੂੰ ਜਾ ਆ ਫਿਰ, ਮੈਂ ਇੱਧਰ ਹੀ ਲੈ ਟਰੈਕਟਰ ਲੈ ਕੇ ਆ ਜਾ।
ਹਾਂ ਆ ਜਾ ਫਿਰ, ਮੈਂ ਤਾਂ ਘਰੇ ਮਾੜਾ ਜਿਹਾ ਉਹ ਯਾਰ ਬਲਦ ਜੀ ਨੂੰ ਪਾਣੀ ਦਿਖਾ ਰਿਹਾ, ਤੜਕੇ ਪੀਤਾ ਨਹੀਂ ਉਹਨੇ, ਹੁਣ ਸੰਨੀ ਜੀ ਖਾ ਕੇ ਕੀ ਆ ਪੀ ਲੈ।
ਚੱਲ ਤੂੰ ਪਾਣੀ ਧਾਰ ਉਹਨੂੰ ਤੇ ਮੈਂ ਆ ਗਿਆ, ਤੇ ਤੂੰ ਚਾਹ ਲੈ ਕੇ ਵਗ ਜਾ ਖੇਤ। ਅਸੀਂ ਅੱਧੀ ਕੁ ਇੱਥੇ ਲਾ ਦਿਆਂਗੇ ਤੇ ਅੱਧੀ ਕੁ ਆਪਣੇ ਕੋਠੇ 'ਚ।
ਮੈਂ ਜਾਣਾ। ਹਾਂ ਹਾਂ, ਅੱਧ- ਹਾਂ ਅੱਧੀ ਖੇਤ ਲਾ ਦੂੰਗਾ।
ਤੇ ਕੋਠੇ 'ਚ ਐਂ ਕਰੀ, ਪਾਲੀ ਨੂੰ ਕਹਿ ਕੇ ਨਾ ਪੱਲੀਆਂ ਵਿਛਾ ਦਿਓ ਹੇਠਾਂ, ਕਈ ਵਾਰੀ ਆਹ ਸੇਮ ਜੀ ਚੜ ਜਾਂਦੀ ਹੈ, ਰੇਹ ਖਰਾਬ ਹੋ ਜੂਗੀ।
ਹੂੰ। ਅੱਛਾ। ਹਾਂ ਹਾਂ, ਨਾ ਉਹ ਤਾਂ ਵਿਛਾ ਦਿਆਂਗੇ।
ਹਾਂ, ਉੱਥੇ ਮਾਰ ਕੇ ਨਾ ਮਾੜਾ ਮੋਟਾ ਕੋਈ ਝਾੜੂ ਝੂੜੂ ਬੰਕਰ ਬੁੰਕਰ ਤੇ ਪੱਲੀਆਂ ਵਿਛਾ ਦਿਓ, ਪੱਲੀਆਂ ਤੇ ਲਾ ਦਿਆਂਗੇ ਰੇਹ।
ਹੂੰ।
ਇੱਕ ਅੱਧੇ ਦਿਨ 'ਚ ਤਾਂ ਪਾ ਹੀ ਦੇਵਾਂਗੇ,
ਬਸ ਜਾਨਾ ਫਿਰ ਮੈਂ ਖੇਤ ਤੇ।
ਇੱਕ ਅੱਧਾ ਦਿਹਾੜੀਆ ਪੁੱਛ ਲਾਂਗੇ। ਅਸੀਂ ਜਾਂਦੇ ਹਾਂ ਮੰਡੀ, ਮੈਂ ਤੇ ਪੀਤਾ।
ਵਗ ਜਾਓ ਤੁਸੀਂ, ਮੈਂ ਸਾਫ ਸਫਾਈ ਜੀ ਕਰਾ ਕੇ ਉੱਥੇ ਰੇਹ ਲਾ ਦਾਂਗੇ।
ਹਾਂ, ਉਹ ਬਸ ਤੂੰ ਕਰਦੀ, ਉਹ ਉਹ ਪਾਣੀ ਲਾਈ ਜਾਊਗਾ, ਕੰਪਿਊਟਰ ਲੱਗਿਆ, ਵੱਡੇ ਕਿਆਰੇ ਹੈਗੇ, ਕਿਹੜਾ ਕੋਈ ਕਹੀ ਚੱਕਣ ਦੀ ਐਡੀ ਲੋੜ ਹੀ ਨਹੀਂ ਪੈਂਦੀ।
ਮੈਂ ਕਰ ਦੂੰਗਾ। ਹਾਂ ਹਾਂ, ਚੰਗਾ
ਚੱਲ ਠੀਕ ਆ, ਮੈਂ ਜਾਂਦਾ।
ਚੰਗਾ।
ਮੰਮੀ ਹਰੇ ਦੀਦੀ ਨਹੀਂ ਹੈਗੀ ਨਾ ਚਾਚੀ ਬੇਬੇ।
ਉਹ ਬਾਹਰਲੇ ਘਰੇ ਗਈਆਂ ਮੈਂ ਸਾਨੂੰ ਨੀਰਾ ਪਾਉਣ।
ਆਹ ਸੂਟ ਸਿਆਣਾ ਮੈਨੇ ਸੂਟ ਸਿਆਣਾ ਦੇ ਆ ਮੇਰਾ।
ਇਹ ਕਿਹਨੇ ਦਿੱਤਾ ਸੀ?
ਇਹ ਪਿੰਡੋਂ ਵਾਲਿਆਂ ਨੇ ਦਿੱਤਾ ਸੀ, ਪਿੰਡੋਂ ਲਿਆਂਦਾ।
ਤੇ ਫਿਰ ਤੂੰ ਉਹਦੇ ਕਾਹਤੋਂ ਪੈਸੇ ਲਾ ਕੇ ਆਈ ਏਂ?
ਕਿਉਂ ਫਿਰ ਕੀ ਹੁੰਦਾ ਹੈਗਾ, ਸੂਟ ਤਾਂ ਸਮਾਉਣੀ ਹੈਗੇ।
ਲੈ ਤੂੰ ਤਾਂ ਬਾਹਲਾ ਖਰਚ ਕਰਨ ਲੱਗ ਗਈ ਭਾਈ।
ਤੇ ਫਿਰ ਬੇਬੇ ਐਂ ਕੀ ਹੁੰਦਾ ਹੈਗਾ, ਖਰਚਾ ਇੰਨਾ ਕਿੰਨਾ ਕਰਦੀ ਹੈਗੀ, ਇੱਕ ਤਾਂ ਸੂਟ ਸਮਾਇਆ ਹੈਗਾ।
ਤੇ ਖਰਚ ਹੁਣ ਕਰ, ਉਹ ਤਾਂ ਮੈਥੋਂ ਪੁੱਛ ਕੇ ਗੱਲ ਕਰ ਦਾਂਗੇ। ਹੂੰ, ਜਿਹੜਾ ਮੈਂ ਲਿਆ ਤੇ ਉਹਨਾਂ ਨੂੰ ਉਹੀ ਮਜਬੂਰ ਹੈ, ਤੇ ਤੂੰ ਤਾਂ ਭਾਈ ਨਖਰੇ ਕਰਦੀ ਆ ਬਾਹਲੇ।
ਨਾ ਖਰੇ ਕਾਹਦੇ ਕਰਿਆ, ਤਾਂ ਮੈਂ ਆਪਦੇ ਕੋਲ ਹੀ ਪਿੰਡ ਵਾਲਿਆਂ ਨੇ ਦਿੱਤਾ ਸੀ, ਉਹ ਸਮਾਉਣੀ ਆ ਤੇ ਉਹ ਮੈਂ।
ਨਾ ਜਦੋਂ ਘਰੇ ਸੂਟ ਪਿਆ ਸੀਗਾ ਤੇ ਫਿਰ ਤੂੰ ਕਿਉਂ ਐਵੇਂ ਲਈ ਭਾਈ ਆਹ, ਫਿਰ ਤੂੰ ਇਹੀ ਸਮਾ ਲੈਂਦੀ।
ਫਿਰ ਕੀ ਹੁੰਦਾ ਗਾ, ਫਿਰ ਚਾਚੀ ਹੋਰਾਂ ਨੇ ਵੀ ਲਿਆ ਕੇ ਦਿੱਤਾ ਹੀ ਹੈਗਾ ਤੁਸੀਂ ਇੱਕ ਸੂਟ ਆ ਤੇ ਮੈਂ ਸਮਾ ਲੂੰਗੀ, ਫਿਰ ਕੀ ਹੋ ਜੂਗਾ, ਘਰੇ ਪਾ ਲਿਆ ਕਰੂੰਗੀ।
ਭਾਈ ਇੰਨਾ ਖਰਚਾ ਨਹੀਂ ਲੋਟ ਆਉਂਦਾ, ਮੈਂ ਤੈਨੂੰ ਦੱਸਾਂ। ਮੈਂ ਤਾਂ ਸਵੇਰੇ ਭਾਂਡੇ ਵੱਢ ਦੂੰ ਤੁਹਾਡੇ, ਚੱਕੀ ਜਾਏ ਫਿਰ ਕਬੀਲਦਾਰੀਆਂ, ਚੁੱਲ੍ਹਾ ਨੀ ਤੁਰਨਾ, ਮੈਂ ਤੈਨੂੰ ਦੱਸਾਂ।
ਬਥੇਰਾ ਚ- ਚੱਲ ਪੂਆ ਚੁੱਲ੍ਹਾ, ਤੁਰਨਾ ਕਿਉਂ ਨਹੀਂ ਹੈਗਾ ਚੁੱਲ੍ਹਾ।
ਐ ਕਿਵੇਂ ਚੱਲ ਬੁੱਧੂ, ਜਮਾਨ ਪਾਉਣੀ ਹੈ ਮੇਰੇ ਮੂਹਰੇ, ਉਹ ਤਾਂ ਕਿਤੇ ਹੱਜ ਤਾਂ ਹੀ ਨਹੀਂ ਬੋਲਣਾ।
ਫਿਰ ਉਹੀ ਨਹੀਂ ਬੋਲਦੀਆਂ ਹੈਗੀਆਂ ਬੇਬੇ, ਤੂੰ ਤਾਂ ਫਿਰ ਬਾਹਲਾ ਉਹ ਕਰਦੀ ਹੈਗੀ, ਇੰਨੀ ਵੀ ਤੇਰੀ ਉਹ ਨਹੀਂ ਕਰਦੇ ਹੈਗੇ ਤੂੰ ਜਿੰਨੇ ਜੇ ਤੇਰੀ
ਐ ਇੰਨੀ ਕਿਉਂ ਨਹੀਂ, ਮੈਂ ਨਹੀਂ ਬੋਲਣਾ, ਜਮਾਨ ਖਿੱਚ ਦੂੰ ਮੈਂ ਤੈਨੂੰ ਦੱਸਾਂ।
ਫਿਰ ਤੇਰੀ ਜੇ ਇੰਨੀ ਪੂਛ ਪੂਛ ਕਰੀ ਜਾਂਦੇ ਤੂੰ ਤਾਂ ਹੀ ਅਸਾਂ ਸਾਡੇ ਤੇ ਉਹ ਕਰੀ ਜਾਂਦੀ ਹੈਗੀ ਫਿਰ।
ਤੇ ਪੂਈ ਪੂਈ ਕਰਦੇ ਸਾਰੀ ਕਬੀਲਦਾਰੀ ਤੁਹਾਨੂੰ ਬਣੀ ਜਾਂਦਾ ਹੈ, ਸਾਰਾ ਕੁਝ ਬਣਦਾ ਹੈ। ਬਣਦਾ ਨੀ ਗਾ?
ਫਿਰ ਬਣਦਾ ਤਾਂ ਸਾਰਿਆਂ ਦੀ ਆ, ਮੇਰਾ ਕਿਹੜਾ ਕੱਲੀ ਦਾ ਬਣਦਾ ਗਾ।
ਬਣਦਾ ਉਹ ਤੁਹਾਡੇ ਤਾਂ ਐਡੀ ਕਬੀਲਦਾਰੀ, ਉਹ ਤਾਂ ਕੱਲੀ ਤੇ ਜਵਾਕ ਹੈ ਇੱਕ। ਤੁਹਾਡੀ ਕਬੀਲਦਾਰੀ ਵੱਡੀ ਹੈ ਕਿ ਉਹਦੀ ਵੱਡੀ ਹੈ, ਮੈਨੂੰ ਦੱਸ ਪਹਿਲਾਂ।
ਚੱਲ ਤੂੰ ਮੈਨੂੰ ਤਾਂ ਸੂਟ ਸਮਿਆ ਕੇ ਲਿਆ ਦੇ, ਮੈਨੂੰ ਨੀ ਪਤਾ ਹੈਗਾ ਗਾ ਮੰਮੀ ਇੱਕ ਦੇ ਆਇਆ
ਸਿਰੀ ਸਿਰ ਚੜੀ ਜਾਂਦੀ, ਸਿਰੀ ਸਿਰ ਚੜੀ ਜਾਂਦੀ।
ਤੇ ਮੰਮੀ ਹਰੀ ਝੱਲੀ ਜਾਂਦੀਆਂ ਨੇ, ਫਿਰ ਮੈਂ ਇੱਥੋਂ ਨਹੀਂ ਝੱਲ ਜਾਂਦਾ ਇੰਨਾ ਹੈਗਾ ਹੁੰਦਾ ਤਾਂ। ਹੁਣ
ਨਹੀਂ ਝੱਲਿਆ ਜਾਂਦਾ, ਕੋਈ ਨਹੀਂ, ਆ ਜਾਂਦੇ ਮੁੰਡਿਆਂ ਨੂੰ, ਮੈਂ ਕਰਦੀ ਆ ਬਾਅਦ
ਤੂੰ ਦੱਸ ਦੇ ਕੇ ਆਉਣਾ, ਤੂੰ ਸਿਉਣਾ ਦੇ ਕੇ ਆਉਣਾ ਕਿ ਨਹੀਂ ਦੇ ਕੇ ਆਉਣਾ?
ਰੱਖ ਦੇ ਉੱਤੇ, ਦੇਆਉਂਗੀ ਜੇ ਟਾਈਮ ਲੱਗਿਆ ਮੇਰਾ।
ਚੱਲ
ਭਰ ਦੇ।
ਦੱਸ ਕਿੱਥੇ ਮੈਂ ਬੁੜੀ ਜੀ ਨਾਲ ਪੰਗਾ ਲੈ ਲਿਆ ਸੂਟ ਦਾ ਕਹਿ ਕੇ। ਇਦਾਂ ਮੈਂ ਮੰਮੀ ਨੂੰ ਕਹਿ ਦਿੰਦੀ ਦੇ ਆਉਂਦੀ ਸਿਉਣਾ, ਸਾਰਾ ਦਿਨ ਬੁੜਬੁੜੀ ਕਰੀ ਜਾਂਦੀ, ਸੂਟ ਹੀ ਕਿਹਾ ਸੀ ਦੱਸ।
ਕੀ ਕਰੀ ਜਾਨੀ ਐ?
ਕੁਛ ਨੀ, ਸੂਟ ਕਿਹਾ ਸੀ ਬੇਬੇ ਨੂੰ ਸਿਉਣਾ ਦੇਣ ਨੂੰ।
ਹੂੰ ਤੇ ਫੇਰ?
ਫਿਰ ਕੀ ਕਹਿੰਦੀ ਤੈਨੂੰ ਮੈਂ ਫਿਰ ਦੇ ਆਉਂਗੀ ਸੂਟ, ਤੇ ਮੈਨੂੰ ਕਹਿੰਦੀ ਤੂੰ ਕਿੱਥੋਂ ਲਈ ਸੂਟ, ਤੂੰ ਪਹਿਲਾਂ ਕਿਉਂ ਮੰਗਾਏ, ਤੇਰੇ ਕੋਲ ਹੈਗਾ ਸੀਗਾ।
ਹੂੰ ਕਿਹੜਾ ਸੂਟ ਆ ਇਹ?
ਆ ਜਿਹੜਾ ਮੈਂ ਪਿੰਡੋਂ ਲਈ ਸੀਗੀ।
ਅੱਛਾ, ਤੇ ਫਿਰ ਤੂੰ ਬੇਬੇ ਨੂੰ ਇਹ ਕੀ ਦਿਖਾਉਣ ਲੱਗੀ ਸੀ? ਚੱਲ ਮੈਂ ਦੇ ਆਉਂਦੀ ਕਿਸੇ ਵੇਲੇ ਸਿਉਣਾ।
ਮੈਂ ਕਿਹਾ ਚੱਲ ਤੁਸੀਂ ਹੈ ਹੀ ਨਹੀਂ ਸੀਗੇ ਘਰੇ, ਮੈਂ ਕਿਹਾ ਬੇਬੇ ਦੇ ਆਊਗੀ ਸਿਉਣਾ।
ਜਾਣ ਨੂੰ ਕਿ ਮੈਂ ਹੈ ਨੂੰ ਮੈਂ ਗਰਾਂ ਗਈ ਸੀ, ਮੈਂ ਬਾਹਰਲੇ ਘਰੇ ਗਈ ਸੀ, ਮੈਂ ਉੱਥੋਂ ਘਰੇ ਆ ਜਾਂਦੀ। ਤੂੰ ਵੀ ਬਾਹਲੀ ਕਾਹਲੀ ਹੋ ਜਾਨੀ ਐ।
ਮੈਂ ਨਾ ਮੈਂ ਦੇ ਆਊਗੀ ਬੇਬੇ ਸਿਉਣਾ।
ਅੱਛਾ, ਤੇ ਫੇਰ ਲੈ ਲਈ ਬੇਬੇ ਤੋਂ ਸ਼ਾਬਾਸ਼?
ਉਹ ਬੇਬੇ ਤਾਂ ਬਾਹਲਾ ਕੁਛ ਬੋਲਦੀ ਹੈਗੀ, ਤੁਸੀਂ ਸੁਣੀ ਜਾਂਦੇ ਹੋਗੇ ਆਏ ਆ ਮੈਂ ਤਾਂ ਅੱਡ ਕਰ ਦੂੰਗੀ, ਮੈਨੂੰ ਐਂ ਕਹਿੰਦੇ ਆ, ਕਹਿੰਦੀ ਆ ਤੂੰ ਬੋਲਦੀ ਆ, ਉਹਨੇ ਜ਼ਬਾਨ ਨਹੀਂ ਲੜਾਈ, ਤੂੰ ਜ਼ਬਾਨ ਲੜਾਉਣੀ ਆ ਮੇਰੇ ਮੂਹਰੇ।
ਕੀ ਕਹਿੰਦੀ ਸੀ? ਅੱਛਾ।
ਮੈਂ ਸੂਟ ਨਹੀਂ ਕਿਹਾ ਸੀ, ਮੇਰਾ ਕੁਛ ਕਹੀ ਨਹੀਂ ਸੀ ਇੰਨਾ।
ਅੱਛਾ, ਚੱਲ ਬੇਬੇ ਦਾ ਤਾਂ ਸੁਭਾਅ ਹੀ ਹੈ ਬਈ, ਬੇਬੇ ਨੇ ਨਾ ਤਾਂ ਕਦੇ ਮੂਹਰੇ ਬੋਲਣ ਦਿੱਤਾ ਤੇ ਨਾ ਹੀ ਬੇਬੇ ਬੋਲਣ ਦੇਵੇ।
ਫਿਰ ਮੈਂ ਇਹਨੂੰ ਸੂਟ ਨੂੰ ਤੇ ਫਿਰ ਮੈਂ ਹੀ ਕਿਹਾ ਸੀ।
ਬੇਬੇ ਮੂਹਰੇ ਤੇ ਨਿਮਕੀ ਨਾਲ ਹੀ ਕੱਟਣਾ ਪਊਗਾ, ਮੈਂ ਤੈਨੂੰ ਦੱਸਾਂ।
ਫਿਰ ਤੁਸੀਂ ਨਿਮਕੀ ਕਰੀ ਜਾਂਦੇ, ਇੰਨੀ ਕਿੰਨੀ ਕੁ ਨਿਮਕੀ ਕਰ ਲਏ।
ਤੂੰ ਫਿਰ ਇੰਨੀ ਵੀ ਨਾ ਅੜਵਾਈ ਕਰ, ਤੈਨੂੰ ਸਾਰੀ ਚੀਜ਼ ਮਿਲਦੀ ਐ। ਲੈ ਫਿਰ ਤੂੰ ਬੇਬੇ ਤੇ ਇੰਨਾ ਕਿਉਂ ਕਰਦੀ ਐ?
ਤੇ ਸੂਟ ਮੈਨੂੰ ਕਹਿੰਦੇ ਵੀ ਤੈਨੂੰ ਹੈਗਾ ਸੀ ਕਿਉਂ ਮੰਗਾਇਆ, ਫਿਰ ਚਾਚੀ ਨੂੰ ਵੀ ਲਿਆ ਕੇ ਦਿੱਤਾ।
ਚੱਲ ਕੋਈ ਨੀ ਕਹਦੇ ਕੋਈ, ਚਾਚੀ ਦਾ ਤਾਂ ਫਿਰ ਆਪਣੇ ਤਾਂ ਦੋ ਆਉਂਦੇ ਆ ਨੂੰਹ ਸੱਸ ਦੇ, ਤੇ ਚਾਚੀ ਦਾ ਤਾਂ ਇੱਕੋ ਹੀ ਆਉਂਦਾ, ਤੇ ਆਪਣਾ ਤਾਂ ਕਿੰਨਾ ਖਰਚਾ ਹੋ ਗਿਆ, ਦੋ ਜੀ ਤੁਸੀਂ ਹੋ ਗਏ, ਦੋ ਜੀ ਅਸੀਂ ਹੋ ਗਏ, ਤੇ ਚਾਚੀ ਦਾ ਕੀ ਹੈ? ਚਾਚੀ ਦਾ ਇੱਕ ਜਵਾਕ ਹੈਗਾ ਤੇ ਦੋ ਜੀ ਉਹ ਆਪ ਨੇ।
ਫਿਰ ਸਾਰਿਆਂ ਦੇ ਲਿਆਂਦੇ, ਫਿਰ ਮੈਨੂੰ ਕਿਹੜਾ ਕੱਲੀ ਨੂੰ ਲਿਆਂਦੇ ਹੈਗੇ। ਮੈਂ ਕੱਲੀ
ਤੂੰ ਐਂ ਹਿਸਾਬ ਲਾਇਆ ਕਰ ਵੀ ਆਪਾਂ ਨੂੰ ਤਾਂ ਦੋ ਚੀਜ਼ਾਂ ਆਉਂਦੀਆਂ, ਉਹਨਾਂ ਨੂੰ ਇੱਕ ਆਉਂਦੀ ਐ। ਤੂੰ ਚਾਚੀ ਦਾ ਸਰੀਕਾ ਨਾ ਕਰਿਆ ਕਰ, ਚਾਚੀ ਨੇ ਤੇਰਾ ਕਦੇ ਸਰੀਕਾ ਨਹੀਂ ਕਰਿਆ।
ਮੈਂ ਸਰੀਕਾ ਨਹੀਂ ਕਰਦੀ, ਮੈਂ ਉਹੀ ਗੱਲ ਸਵਾਈ ਕੀਤੀ ਸੀਗੀ ਵੀ ਚਾਚੀ ਨੂੰ ਲਿਆਂਦਾ ਸੀ, ਚੱਲ ਮੈਂ ਮੈਂ ਮੈਨੂੰ ਲਿਆ ਤਾ।
ਤੇ ਫਿਰ ਚਾਚੀ ਨੂੰ ਲਿਆਂਦਾ ਸੀ, ਮੈਨੂੰ ਵੀ ਬਰਾਬਰ ਲਿਆ ਕੇ ਦਿੱਤਾ, ਤੈਨੂੰ ਵੀ ਲਿਆ ਕੇ ਦਿੱਤਾ। ਚੱਲ ਤੇਰੇ ਪਸੰਦ ਨਹੀਂ ਆਇਆ ਤਾਂ ਉਹ ਤੇਰੀ ਮਰਜ਼ੀ ਰਹੇਗੀ। ਆਪਣੇ ਇਹ ਨੂੰਹਾਂ ਧੀਆਂ ਬੋਲਦੀਆਂ ਨਹੀਂ ਜਿਵੇਂ ਤੂੰ ਬੋਲਦੀ ਐ।
ਚੱਲ ਚਲ ਮੈਂ ਬਾਅਦ ਚ ਸਮਿਆ ਲੂੰਗੀ, ਮੈਂ ਆਹ ਸਮਿਆ ਲੂੰ। ਮੈਂ ਕਿਹਾ ਆਹ ਦੇ ਆ ਜਾਓ, ਤੁਸੀਂ ਦੇ ਆਏ ਸੀ ਪਹਿਲਾਂ ਸਿਉਣਾ।
ਚੱਲ ਕੋਈ ਨੀ, ਇਹ ਤਾਂ ਮੈਂ ਫੜਾ ਆਉਂਗੀ, ਤੇ ਪਰ ਆਏ ਨਾ ਤੂੰ ਬੇਬੇ ਦੇ ਮੂਹਰੇ ਬੋਲਿਆ ਕਰ, ਮੈਂ ਤੈਨੂੰ ਦੱਸਾਂ। ਬੇਬੇ ਦਾ ਸੁਭਾਅ ਹੈਗਾ ਗਾ ਖੜਬਾ, ਮੈਂ ਤੈਨੂੰ ਦੱਸਾਂ। ਬੇਬੇ ਦਾ ਤਾਂ ਐ ਨੀ ਪਤਾ ਕਦੇ ਤੇਰੇ ਉਹੀ ਗੱਲ ਲੱਪੜ ਪੁੱਕੀ ਮਾਰੇ, ਫੇਰ ਆਖੇਂਗੀ ਮੇਰੀ ਬੇਇੱਜ਼ਤੀ ਕਰਤੀ।
ਆਏਂ ਕਿਵੇਂ ਮਾਰੂਗੀ, ਐਂ ਕੁਛ ਨੀ ਕਹਿੰਦੀ। ਦੇ ਆਉਂਗੀ ਤੁਸੀਂ ਸਿਉਣਾ।
ਫੜਾ ਆਉਂਗੀ ਮੈਂ ਆਪੇ, ਬੇਬੇ ਤੋਂ ਪੜਦੇ ਨਾ ਫੜਾ ਕੇ ਆਊਂ, ਮੈਨੂੰ ਤਾਂ ਬੇਬੇ ਤੋਂ ਡਰ ਲੱਗਦਾ।
ਚਲ ਆ ਦੇ ਆਓ। ਉਹ ਡਰੀ ਜਾਂਦੇ ਹੋ, ਐਂ ਕੀ ਕਹਿੰਦੀ ਹੈਗੀ, ਸੂਟ ਨੂੰ ਤਾਂ ਨਹੀਂ ਕਹਿੰਦੀ ਹੈਗੀ।
ਨਾ। ਜੇ ਬੇਬੇ ਦੀ ਝੇਪ ਚਾਹ ਤਾਂ ਆਪਣੇ ਸਭ ਕੁਝ ਬਣੀ ਜਾਂਦਾ, ਤੇ ਜੇ ਬੇਬੇ ਦੀ ਝੇਪ ਚੱਕੀ ਗਈ ਤੇ ਆਪਣੇ ਚੁੱਲ੍ਹੇ ਹੋ ਗਏ ਨਾ ਦੋ, ਤੇ ਤੇਰੇ ਕੱਲੀ ਦਾਲ ਹੀ ਪੂਰੀ ਆਇਆ ਕਰੂਗੀ, ਮੈਂ ਤੈਨੂੰ ਦੱਸਾਂ। ਪੰਜਾਹ ਸੱਠ ਰੁਪਈਆਂ ਤੋਂ ਸਬਜ਼ੀ ਨਹੀਂ ਆਉਂਦੀ ਘੱਟ ਹੁਣ, ਤੇ ਕਿੱਥੇ ਤਾਂ ਹੁਣ ਆਪਣੇ ਇੱਕ ਚੁੱਲ੍ਹੇ ਨਾਲ ਸਰੀ ਜਾਂਦਾ। ਚਾਚੀ ਨੂੰ ਮਾੜਾ ਜਿਹਾ ਕਹਿਤਾ ਨਾ ਬੇਬੇ ਨੂੰ ਤਾਂ ਉਹਦੀ ਭਾਂਡੇ ਚੱਕ ਕੇ ਧਰ ਲੂਗੀ ਪਾਸੇ। ਉਹ ਤਾਂ ਨਰਮ ਆ ਹਜੇ ਵੀਰਪਾਲ, ਜਿਹੜੀ ਉਹਦੀ ਸੁਣਦੀ ਨਹੀਂ ਹੈਗੀ।
ਤੂੰ ਚਾਚੀ ਚਾਚੀ ਨਾ ਸਾਰਾ ਦਿਨ ਕਰਿਆ ਕਰ, ਮੈਂ ਤੈਨੂੰ ਦੱਸਾਂ। ਕੰਮ ਕਰ ਲੈ, ਕੋਈ ਨਹੀਂ ਮੈਂ ਫੜਾ ਆਉਂਗੀ ਸੂਟ।
ਕਰ ਲਾ।
ਆਹੋ।
ਇਹ ਵੀ ਬੇਬੇ ਦੀ ਪੂਛ ਸਾਰਾ ਦਿਨ ਪੂਛ ਪੂਛ।